ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਗਿਆ ਪੱਟੀ ਦੇ ਵਿੱਚ, ਤਾਂ ਅਜਿਹਾ ਤੁਹਾਨੂੰ ਜੋੜਾ ਦਿਖਾਵਾਂ, ਗੁਰਸਿੱਖ ਜੋੜਾ ਹੈ ਜਿਹੜਾ ਇੱਥੇ ਫਾਸਟ ਫੂਡ ਦਾ ਜਿਹੜਾ ਕੰਮ ਕਰਦਾ ਪਿਆ ਤੇ ਗੁਰੂ ਦੀ ਕਿਰਪਾ ਨਾਲ ਕੰਮ ਵੀ ਵਧੀਆ ਚੱਲਦਾ ਹੈ। ਤਾਂ ਅਜਿਹੀਆਂ ਵੀਡੀਓ ਦੇਖਣ ਲਈ ਵੀਰੋ ਚੈਨਲ ਨੂੰ ਜਿਹੜਾ ਫੋਲੋ ਤੇ ਲਾਈਕ, ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਅਜਿਹੀ ਜਿਹੜੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਤਾਂ ਅੱਜ ਦੀ ਜਿਹੜੀ ਅ, ਸਾਡੀ ਜਿਹੜੀ ਵੀਡੀਓ ਹੈ ਬਹੁਤ ਖੂਬਸੂਰਤ ਰਹਿਣ ਵਾਲੀ ਹੈ। ਤਾਂ ਗੁਰਸਿੱਖ ਜੋੜਾ ਹੈ, ਤਾਂ ਦਮਾਲੇ ਸਜਾਏ ਹੋਏ ਨੇ, ਤਾਂ ਫਾਸਟ ਫੂਡ ਦਾ ਜਿਹੜਾ ਕੰਮ ਕਰਦੇ ਨੇ ਤੇ ਸਾਫ਼ ਸੁਥਰਾ ਜਿਹੜਾ ਕੰਮ ਕਰਦੇ ਨੇ। ਤਾਂ ਇਹਨਾਂ ਦੀ ਕਿਹੜੀ ਕਿਹੜੀ ਰੈਸਪੀ ਜਿਹੜੀ ਜਿਹੜਾ ਨਾਲ ਜਿਹੜਾ ਫਾਸਟ ਫੂਡ ਤਿਆਰ ਕਰਦੇ ਨੇ, ਕਿਹੜੀ ਕਿਹੜੀ ਦੀ ਮਸ਼ਹੂਰ ਚੀਜ਼ ਹੈ, ਅੱਜ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਗੁਰਸਿੱਖ ਜੋੜੇ ਨਾਲ ਗੱਲ ਵੀ ਕਰਾਂਗੇ। ਤਾਂ ਪੱਟੀ ਦੇ ਵਿੱਚ ਬਹੁਤ ਮਸ਼ਹੂਰ ਜਿਹੜਾ ਹੈ ਗੁਰ ਕਿਰਪਾ ਫਾਸਟ ਫੂਡ ਦਾ ਕਾਰਨਰ ਬਣਿਆ ਹੋਇਆ ਹੈ। ਤਾਂ ਇੱਥੇ ਗੁਰਸਿੱਖ ਜੋੜੇ ਵੱਲੋਂ ਜਿਹੜਾ ਹੈ ਅਹ ਜਿਹੜਾ ਨਿਊਡਲ ਬਰਗਰ ਜਾਂ ਫਿਰ ਕਹਿ ਲਈਏ ਸਪਰਿੰਗ ਰੋਲ ਤੇ ਲੱਛਾ ਟਿੱਕੀ ਜਿਹੜੀ ਸਪੈਸ਼ਲ ਜਿਹੜੀ ਇਹ ਟਿੱਕੀ ਹੈ ਇੱਥੋਂ ਦੀ, ਤਾਂ ਗੱਲਬਾਤ ਕਰ ਲੈਂਦੇ ਆ। ਭੈਣ ਸਾਡੇ ਨਾਲ ਜੁੜੀ ਹੈ। ਤਾਂ ਹਾਂਜੀ ਭੈਣ ਜੀ, ਪਹਿਲੋਂ ਤਾਂ Sada Punjab Canada TV ਤੇ ਤੁਹਾਡਾ ਸਵਾਗਤ ਹੈ ਜੀ।
ਮਿਹਰਬਾਨੀ, ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੇ ਅਹ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਿੱਦਾਂ ਮਤਲਬ ਮਨ ਚ ਆਇਆ ਕਿ ਮਤਲਬ ਆਪਾਂ ਨਿਊਡਲ ਬਰਗਰ ਦਾ ਜਿਹੜਾ ਕੰਮ ਆ, ਜਿਹੜਾ ਪ੍ਰਵਾਸੀ ਲੋਕ ਕਰਦੇ ਨੇ ਨਾ, ਬੜੇ ਮਸ਼ਹੂਰ ਆ ਸਾਡੇ ਪੰਜਾਬੀ ਲੋਕ, ਜਿਹੜਾ ਅੱਜ ਕੱਲ ਫੈਸ਼ਨ ਹੋ ਗਿਆ ਮਤਲਬ ਫਾਸਟ ਫੂਡ ਦਾ, ਤੇ ਸਾਡੇ ਪੰਜਾਬੀ ਲੋਕ ਬੜੇ ਸ਼ੌਂਕ ਨਾਲ ਖਾਂਦੇ ਆ, ਤੇ ਕਿੱਦਾਂ ਮਤਲਬ ਤੁਹਾਡੇ ਦਿਲ ਚ ਆਇਆ ਕਿ ਪ੍ਰਵਾਸੀ ਲੋਕ ਤਾਂ ਕਰਦੇ ਕਰਦੇ ਆਪਾਂ ਵੀ ਕਰਕੇ ਦੇਖ ਲਈਏ?
ਏਦਾਂ ਜੀ, ਕਿਸੇ ਦੇ ਹੱਥੋਂ ਖਾਣਾ, ਤਮਾਕੂ ਖਾਂਦੇ ਸੀਗੇ, ਉਹ ਮਨ ਨਹੀਂ ਕਰਦਾ ਸੀ ਇਹ ਖਾਣ ਵਾਸਤੇ। ਤੇ ਕੁਛ ਆਪਦੇ ਘਰੇ ਬਣਾਉਂਦੇ ਸੀ ਕੁਛ ਆਪਣਾ, ਕੁਛ ਇਹਨਾਂ ਨੂੰ ਸ਼ੌਂਕ ਸੀ ਕਿ ਮੈਂ ਆਪਣਾ ਖੁਦ ਦਾ ਕੰਮ ਕਰਨਾ ਹੈ। ਤਾਂ ਫਿਰ ਇਸ ਕਰਕੇ ਥੋੜਾ ਜਿਹਾ ਹੌਲੀ ਹੌਲੀ ਐਕਸਪਾਇਰ ਹੋ ਕੇ ਆਪਣਾ ਖੁਦ ਦਾ ਕੰਮ ਕਰਨਾ।
ਤੁਹਾਡੇ ਹਸਬੰਡ ਪਹਿਲੋਂ ਕੀ ਕਰਦੇ ਸੀ, ਭਾਈ ਸਾਹਿਬ ਕੀ ਕਰਦੇ ਸੀ?
ਇਹ ਡਰਾਈਵਰੀ ਕਰਦੇ ਸੀਗੇ ਤੇ ਕੰਪਨੀ 'ਚ ਕੰਮ ਕਰਦੇ ਸੀ। ਉੱਥੇ ਤੁਹਾਨੂੰ ਪਤਾ ਪ੍ਰਵਾਸੀ ਮਜ਼ਦੂ- ਮਤਲਬ ਕਿ ਕੰਮ ਕਰਦੇ ਭਈਏ ਚਾਹ ਚ ਬਣਾਉਂਦੇ ਆ, ਤੇ ਉਹ ਫਿਰ ਤਮਾਕੂ ਵਗੈਰਾ ਖਾਂਦੇ ਸੀਗੇ, ਉੱਥੇ ਹੱਥਾਂ ਨਾਲ ਬਣਾਉਂਦੇ ਖਾਂ ਬਣਾਉਂਦੇ ਸੀਗੇ। ਇਹਨਾਂ ਨੂੰ ਪਸੰਦ ਨਹੀਂ ਆਇਆ ਸਭ ਕੁਝ, ਤਾਂ ਇਹ ਤਾਂ ਸਭ ਕੁਝ ਛੱਡ ਕੇ ਆ ਗਏ ਕਿ ਨਹੀਂ, ਖੁਦ ਦਾ ਕੰਮ ਕਰਨਾ ਵਾ। ਤਾਂ ਆਪਣੇ ਚਾਚਾ ਜੀ ਉਹਨਾਂ ਨੇ ਖੁਦ ਨੇ ਸਾਨੂੰ ਉਹਨਾਂ ਦੀ ਸ਼ੌਪ ਹੈ ਆਪਣੀ ਖੁਦ ਦੀ, ਤੇ ਉਹ ਕਹਿੰਦੇ ਚਲੋ ਸਾਡੇ ਕੋਲ ਸਿੱਖ ਲਓ, ਤੁਸੀਂ ਆਪਣਾ ਖੁਦ ਦਾ ਕਰ ਸਕਦੇ।
ਕਦੀ ਕਦੀ ਇਹ ਨਹੀਂ ਸੋਚਿਆ ਜਿੱਦਾਂ ਪੰਜਾਬ ਦੇ ਲੋਕ ਜਿਹੜਾ ਪੰਜਾਬ ਦੀ ਧਰਤੀ ਛੱਡ ਕੇ ਵਿਦੇਸ਼ਾਂ 'ਚ ਜਾਈ ਜਾਂਦੇ ਆ ਨਾ, ਤੇ ਮਤਲਬ ਇੱਥੇ ਪੰਜਾਬ 'ਚ ਕੀ ਕਰਨਾ, ਪੰਜਾਬ ਦਾ ਨਸ਼ੇ ਆ, ਪੰਜਾਬ ਦੇ ਵਿੱਚ ਇੰਝ ਹੋ ਗਿਆ, ਗੁੰਡਾਗਰਦੀ ਆ, ਸਭ ਕੁਝ ਆ, ਕਦੀ ਇਦਾਂ ਦਾ ਨਹੀਂ ਆ ਵੀ ਬਾਹਰ ਚੱਲ ਜਾਈਏ ਛੱਡ ਕੇ ਆਪਾਂ ਵੀ ਪੰਜਾਬ ਨੂੰ?
ਨਹੀਂ ਜੀ, ਏਦਾਂ ਦਾ ਨਹੀਂ ਹੈ। ਮੈਂ ਖੁਦ ਪਹਿਲਾਂ ਚਾਰ ਸਾਲ, ਤਿੰਨ ਸਾਲ ਲਾ ਕੇ ਆਈ ਹਾਂ ਹਾਂਗਕਾਂਗ ਦੇ ਵਿੱਚ। ਉੱਥੇ ਦਾ ਮਾਹੌਲ ਚਾਲ ਦੇਖ ਕੇ ਖੁਦ ਕਹਿੰਦੇ ਨਹੀਂ, ਪੰਜਾਬ 'ਚ ਹੀ ਠੀਕ ਹੈ, ਆਪਣਾ ਖੁਦ ਦਾ ਕੰਮ ਕਰੀਏ, ਆਪਣਾ ਆਪਣੇ ਘਰ 'ਚ ਰਹੀਏ, ਹਨਾ, ਇਹ ਚੀਜ਼ ਹੈ।
ਤਾਂ ਮਤਲਬ ਫਿਰ ਮਤਲਬ ਕਿੱਦਾਂ ਮਨ ਚ ਆਈ ਕਿ ਮਤਲਬ ਹਨਾ
ਵੀ ਉੱਥੇ ਵੀ ਕਿਸੇ ਦੇ ਥੱਲੇ ਲਾ ਕੇ ਆਪਾਂ ਕੰਮ ਕਰਦੇ ਤੇ ਖੁਦ ਕਿਉਂ ਨਾ ਆਪਣਾ ਸਰਦਾਰੀ ਕਰਕੇ ਆਪਣੇ ਖੁਦ ਦਾ ਕੰਮ ਕਰਕੇ ਆਪਣੇ ਕੰਮ ਕਰੇ ਸੀ, ਆਪਣੇ ਪੰਜਾਬ 'ਚ ਰਹਿ ਕੇ, ਇੰਡੀਆ 'ਚ ਰਹਿ ਕੇ।
ਕਿਹੜੀ
ਕਿੱਦਾਂ ਦਾ ਮਹਿਸੂਸ ਹੁੰਦਾ ਮੈਨੂੰ ਜਿਹੜਾ ਆਪਣੇ ਹੱਥੀਂ ਕੰਮ ਕਰਦੇ ਹੋ ਹਨਾ? ਜਿੱਦਾਂ ਹੁਣ ਫਾਸਟ ਫੂਡ ਦਾ ਜਿਹੜਾ ਕੰਮ ਹੈ, ਬੜਾ ਔਖਾ ਜਿਹਾ ਲੱਗਦਾ ਹਨਾ, ਬੜੀ ਨਿੱਕੀ ਨਿੱਕੀ ਬਰੀਕੀ ਬਰੀਕੀ ਨਾਲ ਚੀਜ਼ਾਂ ਦੇਖਣੀਆਂ ਪੈਂਦੀਆਂ, ਤੇ ਕਿਹੜੀ ਕਿਹੜੀ ਚੀਜ਼ ਵੈਸੇ ਇਸਤੇਮਾਲ ਕਰਦੇ, ਕਿੰਨਾ ਕੁ ਸਮਾਂ ਲੱਗਾ?
ਨਹੀਂ, ਪਹਿਲਾਂ ਤਾਂ ਸਾਨੂੰ ਕਾਫੀ ਸ਼ੁਰੂ ਸ਼ੁਰੂ ਤੋਂ ਲੱਗਿਆ ਸੀ ਕਾਫੀ ਵੀ ਆਪਾਂ ਨਹੀਂ ਕਰ ਪਾਵਾਂਗੇ, ਪਰ ਗੁਰੂ ਸਾਹਿਬ ਦੀ ਕਿਰਪਾ ਰਹੀ ਆ। ਅਬ ਸਾਨੂੰ ਤਾਂ ਇੰਨਾ ਆਉਂਦਾ ਵੀ ਨਹੀਂ ਜਿੰਨਾ ਉਹ ਮਹਾਰਾਜ ਨੇ ਕਰਵਾ ਦਿੱਤਾ ਸਾਡੇ ਕੋਲੋਂ। ਇੰਨਾ ਕੁਝ ਆਉਂਦਾ ਵੀ ਨਹੀਂ ਬਣਾਉਣਾ, ਬਾਕੀ ਹੌਲੀ ਹੌਲੀ ਉਹ ਮਾ- ਸਤਿਗੁਰ ਨੇ ਕਿਰਪਾ ਕੀਤੀ ਆ, ਉਸੇ ਨੇ ਆਪਣਾ ਸਭ ਕੁਝ ਕੀਤਾ। ਅਸੀਂ ਤਾਂ ਬਣਾਉਂਦੇ ਆ, ਟੇਸਟ ਸਾਰਾ ਉਹਨਾਂ ਦਾ ਹੀ ਆ।
ਬਿਲਕੁਲ, ਜਿੱਦਾਂ ਕਿ ਨਾਮ ਹੀ ਰੱਖਤਾ ਗੁਰੂ ਕਿਰਪਾ, ਤੇ ਗੁਰੂ ਦੀ ਕਿਰਪਾ ਅ, ਜਦੋਂ ਹੋਵੇ ਤਾਂ ਸਭ ਕੁਝ ਸਹੀ ਹੋ ਜਾਂਦਾ ਹਨਾ।
ਹਾਂਜੀ, ਬਸ ਉਹਨਾਂ ਦੀ
ਤੇ ਉਹ ਹੁਣ ਫਿਰ ਮਤਲਬ ਕਿੱਦਾਂ ਦਾ ਚੱਲ ਰਿਹਾ ਕੰਮ?
ਬਹੁਤ ਵਧੀਆ ਜੀ, ਮਹਾਰਾਜ ਨੇ ਬਹੁਤ ਸਾਲ ਚੜ੍ਹਦੀ ਕਲਾ ਹੈ ਸਾਡੀ।
ਚੜ੍ਹਦੀ ਕਲਾ ਜੀ।
ਬਸ ਅਸੀਂ ਮਹਾਰਾਜ ਨੇ ਇਹੀ ਕਹਿੰਦੇ ਆ ਦੋ ਟਾਈਮ ਕਿ ਬਸ ਸਾਡੇ ਸਰੀਰ ਨੂੰ ਤੰਦਰੁਸਤੀ ਦੇ ਤੇ ਸਾਡਾ ਕੰਮ ਕਾਰ ਚਲਾਈ ਚੱਲੀ, ਬਸ ਆਪਣੀ ਮਿਹਰ ਰੱਖੀ।
ਇਹਦੇ ਵਿੱਚ ਅਹ, ਭੈਣ ਜੀ, ਜਿੱਦਾਂ ਆਪਾਂ ਕਹੀਏ ਖਾਣ ਪੀਣ ਦੇ ਵਿੱਚ ਕਿੰਨਾ ਕੁ ਧਿਆਨ ਰੱਖਿਆ ਜਾਂਦਾ ਹੈ ਸਿਹਤ ਨੂੰ? ਜਿੱਦਾਂ ਕਹਿੰਦੇ ਨੇ ਫਾਸਟ ਫੂਡ ਤਾਂ ਕਿਤੇ ਨਾ ਕਿਤੇ ਨੁਕਸਾਨ ਕਰਦਾ ਹਨਾ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਜਿਹੜਾ ਬਚਣਾ ਚਾਹੀਦਾ? ਫਾਸਟ ਫੂਡ ਖਾਣਾ ਜਿਹੜਾ ਚਲੋ ਠੀਕ ਹੈ ਖਾਂਦੇ ਆ, ਸਾਰੀ ਦੁਨੀਆ ਹੀ ਖਾਂਦੀ ਹੈ ਨਾ, ਕਿੱਦਾਂ ਦਾ ਮਤਲਬ ਆਪਾਂ ਰੈਸਪੀ ਤਿਆਰ ਕਰਦੇ ਆ, ਜਿੱਦਾਂ ਸਬਜ਼ੀਆਂ ਕਹਿ ਲਈਏ?
ਨਹੀਂ, ਆਪਣੀਆਂ ਫਰੈਸ਼ ਸਬਜ਼ੀਆਂ ਹੁੰਦੀਆਂ ਵਾ ਖੁਦ, ਜਿਸ ਤਰ੍ਹਾਂ ਆਪਾਂ ਘਰੇ ਲੈ ਕੇ ਆਉਂਦੇ ਆ, ਚੂਜ਼ ਕਰਦੇ ਹਾਂ ਹਰ ਇੱਕ ਚੀਜ਼ ਆਪਾਂ ਪਸੰਦੀ ਦੀ, ਕੋਈ ਆਪਣਾ ਦਾਗ ਵਗੈਰਾ ਨਾ ਹੋਵੇ, ਕੁਝ ਵੀ ਨਾ, ਉਸ ਤਰ੍ਹਾਂ ਦੀ ਲੈ ਕੇ ਆਉਂਦੇ ਆ। ਔਰ ਆਪਣਾ ਵੀ ਘੱਟ ਤੋਂ ਘੱਟ ਜਿਹੜੀ ਆਪਣੀ ਹਾਨੀਕਾਰਕ ਸਿਹਤ ਲਈ ਉਹ ਚੀਜ਼ਾਂ ਆਪਾਂ ਘੱਟ ਵਰਤਦੇ ਹਾਂ।
ਹੂੰ ਕਿਸ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਜਿਹੜੀਆਂ ਕਹਿ ਸਕਦੇ?
ਹਾਂਜੀ। ਅਹ ਜੀਰਾ ਮਾਟੋ ਹੋਇਆ, ਸੋਇਆ ਸੋਸ ਹੋ ਗਿਆ, ਇਹ ਸਭ ਕੁਝ ਆਪਣੇ ਸਰੀਰ ਲਈ ਨਹੀਂ ਚੰਗੀਆਂ ਹੈਗੀਆਂ।
ਅੱਛਾ ਉਹ
ਤੇ ਹੋਰ ਕੈਮੀਕਲ ਆ ਜਿਹੜੇ ਆਪਾਂ ਉਹ ਚੀਜ਼ਾਂ ਨਹੀਂ ਵਰਤਦੇ।
ਅੱਛਾ, ਮਤਲਬ ਉਹ ਚੀਜ਼ਾਂ ਵਰਤਦੇ ਹੀ ਨਹੀਂ।
ਵਰਤਦੇ ਨਹੀਂ।
ਤੇ ਫਿਰ ਉਹ ਕਿੱਦਾਂ ਮਤਲਬ ਗਾ- ਗਾਹਕ ਜਿੱਦਾਂ ਜਿਹੜੇ ਕਸਟਮਰ ਆਉਂਦੇ ਆ, ਉਹ ਉਹ ਕਿੱਦਾਂ ਮਤਲਬ ਟੇਸਟ ਕਰਦੇ ਆ ਮਤਲਬ ਉਹਨੇ ਇਹੋ ਜਿਹੀਆਂ ਚੀਜ਼ਾਂ ਨੂੰ?
ਬਸ ਜੀ, ਇਹੀ ਤਾਂ ਸਾਨੂੰ ਵੀ ਨਹੀਂ ਪਤਾ, ਮਹਾਰਾਜ ਨੇ ਆਪੇ ਕਿਰਪਾ ਕੀਤੀ, ਗੁਰੂ ਸਾਹਿਬ ਨੇ। ਬਾਕੀ ਵੀ ਚਲੋ ਵੀ ਆਪਣੇ ਚਟਨੀਆਂ 'ਚ ਆ, ਇਹਨਾਂ 'ਚ ਇਮਲੀ ਵਗੈਰਾ ਨਹੀਂ ਪੈਂਦੀ।
ਜ਼ਿਆਦਾ ਚਟਨੀਆਂ ਅਸੀਂ ਆਪਣੀਆਂ ਤਿਆਰ ਕਰਦੇ ਹਾਂ।
ਆਪਣੀਆਂ ਖੁਦ ਦੀਆਂ ਹੱਥੀਂ ਆ, ਆਪਾਂ ਨੂੰ ਪਤਾ ਵੀ ਇਹ ਚੀਜ਼ ਆਪਣੀ
ਸੌਸ ਜਿਹੜੀ ਕੋਈ ਲਿਆਉਂਦੇ ਵੀ ਆ, ਉਹ ਵੀ ਚੰਗੀ ਕੁਆਲਿਟੀ ਦੀ ਲਿਆਉਂਦੇ ਆ।
ਅੱਛਾ, ਫਿਰ ਗਿਆਰਾਂ ਚਟਨੀਆਂ ਜਿਹੜੀਆਂ ਤਿਆਰ ਕਰਦੇ ਹੋ ਆਪ, ਉਹ ਕਿਹੜੀ?
ਚੰਗੀ ਕੁਆਲਿਟੀ ਦੀ ਲਈ
ਜ਼ਿਆਦਾ ਜਿਹੜੀਆਂ ਆਪਣੀਆਂ ਜ਼ਿਆਦਾ ਨਾ,
ਜ਼ਿਆਦਾ
ਜ਼ਿਆਦਾ ਜ਼ਿਆਦਾ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ, ਮੈਂ ਕਿਹਾ ਸ਼ਾਇਦ ਗਿਆਰਾਂ ਚਟਨੀ ਗਿਆਰਾਂ ਤਰ੍ਹਾਂ ਦੀਆਂ।
ਇਹ ਜ਼ਿਆਦਾ ਇਹ ਜ਼ਿਆਦਾ ਜ਼ਿਆਦਾ ਜ਼ਿਆਦਾ।
ਅੱਛਾ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆਪਣੀ
ਆਪਣੀਆਂ ਪੰਜ ਛੇ ਚਟਨੀਆਂ ਹੁੰਦੀਆਂ ਵਾ। ਹਾਂਜੀ, ਚਿੱਲੀ ਸੌਸ ਜਾਂ ਟਮਾਟਰ ਸੌਸ, ਟਮਾਟਰ ਸੌਸ ਤੇ ਚਿੱਲੀ ਸੌਸ ਜਿਹੜੀਆਂ ਇਹ ਸਿਰਫ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ, ਬਾਕੀ ਚਟਨੀਆਂ ਆਪਣੀਆਂ ਖੁਦ ਹੀ ਬਣਾਈਆਂ ਹੋਈਆਂ।
ਅੱਛਾ, ਤੇ ਬਾਕੀ ਚਟਨੀਆਂ ਜਿਹੜੀਆਂ ਆਪ ਬਣਾਉਂਦੇ ਹੋ।
ਹਾਂਜੀ ਹਾਂਜੀ।
ਚਲੋ ਵੀਰ ਵੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਤੁਹਾਡਾ ਵੀ ਸਵਾਗਤ ਕਰ ਲੈਂਦੇ ਆ ਜੀ ਅਹ Sada Punjab Canada TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਈ ਸਾਹਿਬ ਤੁਹਾਡਾ, ਜੀ ਆਇਆਂ ਨੂੰ ਜੀ, ਬਹੁਤ ਬਹੁਤ।
ਅਹ ਅੱਛਾ ਖਾਲਸਾ ਜੀ, ਗੱਲ ਕਰਨ ਲੱਗੇ ਆ ਵੀ ਜਿੱਦਾਂ ਸਟਾਰਟ ਆਪਾਂ ਕਰਾਂਗੇ ਵੀ ਮਤਲਬ ਜਿੱਦਾਂ ਬਾ- ਲੋਕ ਜਿਹੜੇ ਨੌਜਵਾਨ ਆ ਹਨਾ, ਉਹ ਇੱਥੇ ਇੰਡੀਆ ਨੂੰ ਛੱਡ ਕੇ ਜਿਹੜੇ ਬਾਹਰ ਭੱਜੇ ਜਾਂਦੇ। ਮੈਂ ਅੱਗੇ ਵੀ ਭੈਣ ਨਾਲ ਵੀ ਸਵਾਲ ਕੀਤਾ ਸੀ ਤੇ ਅਹ ਮੈਂ ਨਿਖਰ ਕੇ ਸਵਾਲ ਨਹੀਂ ਜਿਹੜਾ ਮੈਨੂੰ ਦੱਸਿਆ ਨਾ ਥੋੜਾ ਨਾ, ਜਿੱਦਾਂ ਮਤਲਬ ਕਹਿੰਦੇ ਵੀ ਤੁਹਾਡੀ ਜਿਹੜੀ ਇੱਛਾ ਕੁਝ ਹੋ ਸਕਦੀ ਹੈ ਨਾ ਉਹਨਾਂ ਨੂੰ, ਮਤਲਬ ਚਲੋ ਹਸਬੈਂਡ ਵਾਈਫ ਨੂੰ ਪਤਾ ਤਾਂ ਹੁੰਦਾ ਹੀ, ਪਰ ਮੈਂ ਇਹ ਜਾਣਨਾ ਚਾਹੁੰਦਾ ਚਾਹੁੰਦਾ ਵੀ ਜਿੱਦਾਂ ਲੋਕ ਬਾਹਰ ਜਾ ਰਹੇ ਨੇ ਨੌਜਵਾਨ ਪੰਜਾਬ ਨੂੰ ਛੱਡ ਛੱਡ ਕੇ, ਤੇ ਤੁਸੀਂ ਇੱਥੇ ਕੰਮ ਖੋਲ੍ਹਿਆ ਕਿ ਨਿੱਕੀ ਜਿਹੀ ਦੁਕਾਨ ਖੋਲੀ ਹੈ ਹਨਾ, ਤੇ ਕਿੱਦਾਂ ਮਤਲਬ ਅਹ, ਹੈ ਸਰ ਆਈ ਮੰਜ਼ਿਲ?
ਵੇਖੋ ਜੀ, ਦਾਸ ਪਹਿਲਾਂ ਡਰਾਈਵਰੀ ਕਰਦਾ ਸੀ, ਅਠਾਰਾਂ ਉੱਨੀ ਸਾਲ ਦਾਸ ਨੇ ਡਰਾਈਵਰੀ ਕੀਤੀ ਆ। ਮੈਂ ਤਕਰੀਬਨ ਸਾਰਾ ਆਪਣਾ ਇੰਡੀਆ ਘੁੰਮ ਲਿਆ, ਬਿਹਾਰ, ਬੰਗਾਲ, ਫਿਲਮ ਚੇਨਈ, ਗੋਆ ਸਾਰੇ ਫਿਰਿਆ। ਤੇ ਹੁਣ ਵੀ ਘਰ ਦੇ ਬਹੁਤ ਮੇਰੇ ਕਹਿੰਦੇ ਆ, ਮੇਰਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ, ਹੁਣ ਫਿਰ ਕਹਿੰਦੇ ਮੈਨੂੰ ਤੂੰ ਬਾਹਰ ਬਾਹਰ ਚੱਲ ਜਾ। ਤੇ ਪਰ ਮੈਂ ਨਾ ਉਹ ਗੁਲਾਮੀ ਜੀ ਕਰ ਕਰਕੇ ਅੱਕ ਚੁੱਕਿਆ ਹਾਂ, ਯਾਨੀ ਕਿ ਬਾਹਰ ਰਹਿ ਕੇ ਇੱਕ ਤੇ ਰਹਿਣ ਸਹਿਣ ਬਾਹਰ ਤੁਹਾਨੂੰ ਪਤਾ ਹੀ ਹੈ, ਪਹਿਰਾ ਹੁਣ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਚਾਰ ਕੁ ਸਾਲ ਹੋ ਗਏ ਗੁਰੂ ਵਾਲੇ ਬਣੇ ਆ। ਤੇ ਬਾਹਰ ਰਹਿਣ ਸਹਿਣ ਦਾ, ਖਾਣ ਪੀਣ ਦਾ ਬਹੁਤ ਉਹ ਹੋ ਜਾਂਦਾ, ਕਿਉਂਕਿ ਜੇ ਹੁਣ ਢਾਬਿਆਂ ਦੇ ਖਾਂਦੇ ਆਪਾਂ, ਮੈਂ ਕੰਪਨੀ 'ਚ ਪੰਜ ਸਾਲ ਜੌਬ ਕੀਤੀ ਆ ਇੱਥੇ ਜੀ ਆਰ ਇਨਫਰਾ ਪ੍ਰੋਜੈਕਟ 'ਚ, ਤੇ ਉੱਥੇ ਵੀ ਸਾਰੇ ਉਹ ਮੈਸ 'ਚ ਭਈਏ ਤਿਆਰ ਕਰਦੇ ਸੀ ਤੇ ਉਹ ਫਿਰ ਉਹ ਤਮਾਕੂ ਵਾਲੇ ਹੱਥ ਲਾਉਂਦੇ ਪਏ ਨੇ ਤੇ ਫਿਰ ਉਹ ਮਨ ਨੂੰ ਕਰਹਿਤ ਹੁੰਦੀ, ਤੇ ਉਹਦੇ ਕਰਕੇ ਹੁਣ ਬਾਹਰ ਵੀ ਜਾਵਾਂਗੇ ਆਪਾਂ ਤੇ ਉੱਥੇ ਵੀ ਕੀ ਪਤਾ ਕਿੱਦਾਂ ਦਾ ਖਾਣ ਪੀਣ ਮਿਲੇ। ਇਸ ਕਰਕੇ ਫਿਰ ਮੇਰੇ ਮਨ ਨੂੰ ਨਾ ਬੜੀ ਉਹ, ਮੈਂ ਕਿਹਾ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਪਾਂ ਅਰਦਾਸ ਕੀਤੀ, ਮਹਾਰਾਜ ਸਾਨੂੰ ਆਪਣੀ ਕਿਰਤ ਬਖਸ਼ੋ। ਫਿਰ ਮਹਾਰਾਜ ਨੇ ਕਿਰਪਾ ਕੀਤੀ, ਮਨ ਇਸ ਪਾਸੇ ਲੱਗ ਗਿਆ, ਐਵੇਂ ਕਿ ਆਪਣਾ ਹੀ ਕਾਰੋਬਾਰ ਕਰਦੇ ਆ। ਜੇ ਪਰਦੇਸੀ ਲੋਕ ਇੱਥੇ ਆ ਕੇ ਬਿਹਾਰ ਬੰਗਾਲ ਵਾਲੇ ਤੇ ਆਪਣੇ ਰੇਹੜੀਆਂ ਲਾ ਕੇ ਫਾਸਟ ਫੂਡ ਦੀਆਂ ਤੇ ਚਲੋ ਤਰੱਕੀ ਕਰ ਸਕਦੇ, ਫਿਰ ਅਸੀਂ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ, ਫਿਰ ਅਸੀਂ ਵੀ ਕਰ ਸਕਦੇ ਹਾਂ, ਕੋਸ਼ਿਸ਼ ਕੀਤੀ, ਚਲੋ ਮਹਾਰਾਜ ਨੇ ਵੀ ਕਿਰਪਾ ਕੀਤੀ ਆ ਤੇ ਉਹ ਵੀਰ ਭਰਾਵਾਂ ਨੇ ਬਹੁਤ ਵਧੀਆ ਰਿਸਪਾਂਸ ਮਿਲਿਆ ਸਾਨੂੰ ਤੇ ਚੜ੍ਹਦੀ ਕਲਾ 'ਚ ਆ ਸਤਿਗੁਰ ਮਹਾਰਾਜ ਕਿਰਪਾ ਕਰੇ।
ਇਹ ਫਿਰ ਇਹ ਫਿਰ ਫਾਸਟ ਫੂਡ ਵਾਲਾ ਇੱਕ ਡਰਾਈਵਰ ਬੰਦਾ ਹਨਾ, ਜਿਹੜੇ ਡਰਾਈਵਰ ਹੁੰਦੇ ਨੇ, ਮੈਂ ਕੋ ਵੈਸੇ ਵੈਸੇ ਤਾਂ ਉਹਨਾਂ ਦੀ ਅਹ, ਜਿਹੜੀ ਟੇਸਟ ਵੱਖਰੀ ਵੱਖਰੀ ਹੁੰਦੀ ਨਾ, ਉਹ ਰੋਟੀ ਵੀ ਆਪ ਕਈ ਟਰੱਕਾਂ ਦੇ ਵਿੱਚ ਬਣਾ ਕੇ ਖਾਂਦੇ ਆ ਹਨਾ, ਆਦਤ ਬਣੀ ਹੋਈ ਆ।
ਹਾਂਜੀ ਹਾਂਜੀ, ਸਵਾਦ ਤੇ ਬੜੀ ਹੈ।
ਤੇ ਫਿਰ ਇਦਾਂ ਮਤਲਬ ਕਿੱਦਾਂ ਮ- ਮਨ ਜਿਹਾ ਕਰਕੇ ਬਣ ਗਿਆ ਵੀ ਯਾਰ ਆਪਾਂ ਨਿਊਡਲ ਦਾ ਬਰਗਰ ਹੀ ਜਿੱਦਾਂ ਮਤਲਬ ਆ ਪ੍ਰਵਾਸੀ ਲੋਕ ਲੋਕੀ ਕਰਦੇ ਨੇ ਜ਼ਿਆਦਾਤਰ ਤਾਂ ਪੰਜਾਬ ਦੇ ਵਿੱਚ ਅਹ, ਮਤਲਬ ਪ੍ਰਵਾਸੀ ਨੇ, ਤੇ ਬਾਕੀ ਜੇ ਕਹਿ ਲਈਏ ਪੰਜ ਸੱਤ ਪਰਸੈਂਟ ਜਿਹੜੇ ਪੰਜਾਬ ਦੇ ਲੋਕ ਜਿਹੜੇ ਕਰਦੇ ਹੋਣਗੇ ਹਨਾ।
ਹਾਂਜੀ ਲੱਗੇ, ਹਾਂਜੀ, ਅੱਗੇ ਨੂੰ ਪ੍ਰਭਾਵ ਪਿਆ, ਹੁਣ ਅੱਗੇ ਨੂੰ ਕਾਫੀ ਜ਼ਿਆਦਾ ਆਪਣੇ ਲੋਕ ਇਸ ਚੀਜ਼ ਵੱਲ ਲੈਣ ਵੱਲ ਆ ਰਹੇ ਆ। ਬਾਕੀ ਹੌਲੀ ਹੌਲੀ ਵੇਖ ਸੋ ਵੇਖੀ ਇੱਕ ਦੂਜੇ ਵੱਲ ਹੁਣ ਹੁੰਦਾ। ਪਹਿਲਾਂ ਪਤਾ ਕੀ, ਸਾਰੇ ਲੋਕ ਸ਼ਰਮ ਬਹੁਤ ਜ਼ਿਆਦਾ ਕਰਦੇ ਆ। ਮੈਂ ਖੁਦ ਜਦੋਂ ਇਹ ਕੰਮ ਸ਼ੁਰੂ ਕਰਨ ਲੱਗਾ ਤੇ ਮੇਰੇ ਹੋਰ ਮੇਰੇ ਘਰਦਿਆਂ ਨੇ, ਮੇਰੇ ਰਿਸ਼ਤੇਦਾਰਾਂ ਨੇ ਵੀ ਕਿਹਾ, ਉਹ ਤੂੰ ਕਿਹੜਾ ਕੰਮ ਕਰਨ ਲੱਗਾ, ਇਹਦੇ ਭਈਆਂ ਵਾਲਾ ਕੰਮ ਆ ਜਾਂ ਕਿੱਦਾਂ। ਤੇ ਮੈਂ ਕਿਹਾ ਫਿਰ ਕੀ, ਆਪਾਂ ਕਿਰਤ ਕਰਨ ਲੱਗੇ ਆ ਆਪਣੀ, ਆਪਾਂ ਕੋਈ ਚੋਰੀ ਜਾਂ ਕੋਈ ਗਲਤ ਕੰਮ ਤਾਂ ਨਹੀਂ ਕਰਨ ਲੱਗੇ। ਤੇ ਮੈਂ ਕਿਹਾ ਆਪਣੀ ਕਿਰਤ ਦਾ ਕੋਈ ਲਾਮਾ ਥੋੜੀ ਆ। ਤੇ ਬਾਕੀ ਆ ਵੀ ਜੇ ਆਪਾਂ ਕਰਾਂਗੇ ਤੇ ਤਾਂ ਹੀ ਆਪਣਾ, ਫਿਰ ਜੇ ਆਪਾਂ ਹੀ ਨਾ ਕਰਾਂਗੇ ਤੇ ਫਿਰ ਭਈਆਂ ਕੋਲ ਤੇ ਤੁਹਾਨੂੰ ਪਤਾ ਫਿਰ ਛਕਣਾ ਹੀ ਪੈਣਾ।
ਬਿਲਕੁਲ। ਹੁਣ ਜੇ ਗੱਲ ਕਰ ਲਈਏ, ਜੇ ਗੱਲ ਕਰਨ ਹੀ ਲੱਗੇ ਪ੍ਰਵਾਸੀਆਂ ਦੀ ਗੱਲ ਕਰ ਲਈਏ, ਹਰ ਇੱਕ ਕੰਮ ਉਹ ਕਰਦੇ ਨੇ, ਕੋਈ ਵੀ ਉਂਗਲਾਂ ਦੇ ਗੱਲੋਂ ਕੰਮ ਤੁਸੀਂ ਸਾਰੇ ਕੰਮ ਪ੍ਰਵਾਸੀ ਕਰਦੇ ਨੇ।
ਹਾਂਜੀ, ਕਰਦੇ ਬਿਲਕੁਲ ਸਾਰੇ ਜਗ੍ਹਾ।
ਜੇ ਗੱਲ ਕਰੀਏ ਫਾਸਟ ਫੂਡ ਦੀ ਵੀ ਕਰਦੇ ਨੇ, ਫਰੂਟ ਵੀ ਵੇਚਦੇ ਨੇ, ਸਬਜ਼ੀਆਂ ਵੀ ਵੇਚਦੇ ਨੇ, ਮਾਰਬਲ ਦਾ ਕੰਮ ਵੀ ਕਰਦੇ ਨੇ ਹਨਾ, ਤੇ ਮਤਲਬ ਕਹਿ ਲਈਏ ਸੈਂਟਰੀ ਦਾ ਕੰਮ ਵੀ ਕਰਦੇ ਨੇ, ਰਾਜ ਮਿਸਤਰੀ ਦਾ ਵੀ ਉਹ ਕੰਮ ਕਰਦੇ ਨੇ, ਆਈਸਕ੍ਰੀਮ ਵੀ ਵੇਚਦੇ ਨੇ, ਜੂਸ ਵੀ ਵੇਚਦੇ ਨੇ, ਮਤਲਬ ਸਾਰੇ ਕੰਮ ਉਹ ਉਹ ਕਰੀ ਜਾਂਦੇ ਨੇ।
ਹਾਂਜੀ ਹਾਂਜੀ, ਸਾਰੇ ਜਗ੍ਹਾ, ਸਾਰੇ ਜਗ੍ਹਾ ਬਿਲਕੁਲ। ਹਾਂਜੀ
ਤੇ ਫਿਰ ਪੰਜਾਬੀ ਕੀ ਕਰੂ? ਫਿਰ ਤਾਂ ਆਪਾਂ ਕਹਿ ਸਕਦੇ, ਤੁਸੀਂ ਕਿਹਾ ਵੀ ਭਈਏ ਕਰਦੇ ਨੇ ਉਹ ਕੰਮ, ਆਪਾਂ ਘਰ ਵਾਲਿਆਂ ਨੇ ਕਿਹਾ, ਰਿਸ਼ਤੇਦਾਰਾਂ ਨੇ ਕਿਹਾ, ਉਹ ਕੰਮ ਤਾਂ ਕੰਮ ਹੀ ਸੋ ਹੁੰਦਾ, ਕੰਮ ਕੰਮ ਹੀ ਆ।
ਹਾਂਜੀ ਹਾਂਜੀ, ਕੰਮ ਤੇ ਕੰਮ ਆ।
ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਵੀ ਕੰਮ ਕਰ ਲਓਗੇ, ਉਹ ਕੰਮ ਜਿਹੜਾ ਕਰੋਗੇ ਉਹਦੇ ਵਿੱਚ ਤੁਹਾਨੂੰ ਮਜ਼ਾ ਆਉਣਾ ਚਾਹੀਦਾ, ਤੁਹਾਡੀ ਹਨਾ।
ਹਾਂਜੀ ਤੁਹਾਡਾ ਧਿਆਨ, ਤੁਹਾਡੀ ਲਗਨ ਹੋਣੀ ਚਾਹੀਦੀ ਆ, ਤੁਹਾਨੂੰ ਕੰਮ ਨਾਲ ਨਾ ਪਿਆਰ ਹੋਣਾ ਚਾਹੀਦਾ।
ਬਿਲਕੁਲ।
ਜੇ ਤੁਹਾਡਾ ਮਨ ਨਹੀਂ ਨਾ ਕੰਮ ਕਰਦਾ, ਫਿਰ ਤੁਸੀਂ ਬੱਧੋ ਰੱਦੀ ਨਹੀਂ ਕਰ ਸਕਦੇ। ਬਾਕੀ ਤੁਹਾਡਾ ਮਨ ਹੋਣਾ ਚਾਹੀਦਾ, ਤੁਹਾਡੇ ਅੰਦਰੋਂ ਆਵਾਜ਼ ਆਉਣੀ ਚਾਹੀਦੀ ਵੀ ਮੈਂ ਆਹ ਕੰਮ ਕਰਾਂ। ਤੇ ਜੇ ਤੁਹਾਡੇ ਮਨ ਨੂੰ ਸੰਤੁਸ਼ਟੀ ਆ, ਤੁਹਾਡਾ ਜੀ ਕਰਦਾ, ਫਿਰ ਤੁਸੀਂ ਕੰਮ ਨੂੰ ਪਿਆਰ ਕਰੋਗੇ, ਫਿਰ ਤੁਸੀਂ ਕੰਮ ਕਰਨ ਲੱਗ ਪਓਗੇ। ਤੇ ਬਾਕੀ ਇਹ ਆ ਵੀ ਸਤਿਗੁਰ ਨੇ ਕਿਰਪਾ ਕੀਤੀ, ਵਧੀਆ ਟੇਸਟ ਆਉਂਦਾ ਸਾਨੂੰ। ਤੇ ਅਜੇ ਤੱਕ ਮੈਂ ਤੇ ਚਾਰ ਕੁ ਮਹੀਨੇ ਹੋਏ ਦੁਕਾਨ ਖੋਲੀ ਨੂੰ, ਤੇ ਗੁਰੂ ਸਾਹਿਬ ਦੀ ਕਿਰਪਾ ਅਜੇ ਤੱਕ ਕਿਸੇ ਇੱਕ ਵੀਰ ਨੇ ਵੀ ਨਹੀਂ ਕਿਹਾ ਵੀ ਨਹੀਂ। ਤੁਹਾਡਾ ਸਾਰੇ ਕਹਿੰਦੇ ਬਾਬਾ ਜੀ ਚੜ੍ਹਦੀ ਕਲਾ ਹੈ, ਤੁਹਾਡੇ ਹੱਥਾਂ 'ਚ ਜਾਦੂ। ਸਾਡੇ ਨਹੀਂ, ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਦੇ ਜਿਹੜੇ ਜਾਦੂ ਆ ਉਹ ਤਿਆਰ ਕਰਦੇ। ਅਸੀਂ ਤਾਂ ਜਿੰਨੀ ਕੁ ਮਹਾਰਾਜ ਨੇ ਸਮੱਤ ਬਖਸ਼ੀ, ਅਸੀਂ ਆਪਣੇ ਵੱਲੋਂ ਪੂਰੀ ਸਾਫ ਸਫਾਈ ਨਾਲ ਵਧੀਆ ਤਿਆਰ ਕਰਦੇ ਆ। ਅਸੀਂ ਇਹ ਵੀ ਨਹੀਂ ਭਾਵੇਂ ਛੋਟੇ ਬੱਚਾ ਛਕ ਲਏ ਆਪਣੇ ਆ ਕੇ, ਭਾਵੇਂ ਬਜ਼ੁਰਗ ਛਕਣ, ਜਿਹੜੇ ਮਰਜ਼ੀ। ਆਪਾਂ ਇਹ ਨਹੀਂ ਵੀ ਵਧੀਆ ਤੋਂ ਵਧੀਆ ਚੀਜ਼ ਆਪਣੀ ਵਰਤਦੇ ਆ।
ਅੱਛਾ ਬਾਬਾ ਖਾਲਸਾ ਜੀ, ਤੁਹਾਡੇ ਨਾਲ ਗੱਲ ਕਰਨੀ, ਸਪੈਸ਼ਲ ਜਿਹੜੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਬਾਜ਼ਾਰਾਂ ਦੇ ਵਿੱਚ ਰੈਡੀਮੇਡ ਚੀਜ਼ਾਂ ਮਿਲ ਜਾਂਦੀਆਂ ਹਨਾ, ਤੁਸੀਂ ਰੈਡੀਮੇਡ ਚੀਜ਼ਾਂ ਤਿਆਰ ਕਰਦੇ ਹੋ, ਸਪਰਿੰਗ ਰੋਲ ਜਿੱਦਾਂ ਕਰਦੇ ਹੋ ਹਨਾ, ਚਾਂਪਾਂ ਵਗੈਰਾ ਜਿੱਦਾਂ ਹਨਾ, ਜਿੱਦਾਂ ਦੀਆਂ ਅਹ, ਗੱਲ ਕਰਦੇ ਆ ਵੀ ਸਪਰਿੰਗ ਰੋਲ ਜਿਹੜੀ ਚੀਜ਼ ਬਣੀ ਹੁੰਦੀ ਪਰਤ ਜਿਹੜੀ ਕੀ ਕਹਿੰਦੇ ਆ ਸਾਨੂੰ ਪਤਾ ਨਹੀਂ ਕੀ ਬੇਸ ਜਿਹੜਾ ਉਹ।
ਬੇਸ ਬੇਸ ਬਣੀ ਬਣਾਈ ਮਿਲਦੀ ਤੇ ਸਪਰਿੰਗ ਰੋਲ ਵੀ ਬਣੇ ਬਣਾਏ ਅੰਮ੍ਰਿਤਸਰੋਂ ਆ ਜਾਂਦੇ ਆ, ਮੋਮੋਸ ਵੀ ਨਹੀਂ, ਪਰ ਅਸੀਂ ਆਪ ਹੀ ਬੇਸ ਵੀ ਆਪ ਤਿਆਰ ਕਰਦੇ ਆ ਜੀ, ਤੇ ਨਿਊਡਲ ਆਪ ਬਣਾ ਕੇ ਆਪ ਸਪਰਿੰਗ ਰੋਲ ਭਰਦੇ ਆ ਜੀ, ਤੇ ਸਾਰੀ ਅਸੀਂ ਆਪ ਹੀ ਤਿਆਰ ਕਰਦੇ ਆ। ਵੀ ਅਸੀਂ ਇਹ ਨਹੀਂ ਬਾਜ਼ਾਰੋਂ ਰੈਡੀਮੇਡ ਲਿਆ ਕੇ ਨਹੀਂ ਵੀ ਫਰਾਈ ਕਰਕੇ ਦੇਤਾ, ਨਹੀਂ, ਆਪ ਨਿਊਡਲ ਭਰਦੇ ਆ, ਮੋਮੋਸ ਵੀ ਆਪ ਭਰਦੇ ਆ। ਮੋਮੋਸ ਹੁਣ ਗਰਮੀ ਕਰਕੇ ਥੋੜਾ ਜਿਹਾ ਰੁਕੇ ਹੋਏ ਆ, ਨਹੀਂ ਤੇ ਮੋਮੋਸ, ਨਿਊਡਲ, ਬਰਗਰ ਸਾਰਾ ਕੁਝ ਅਸੀਂ ਆਪ ਹੀ ਤਿਆਰ ਕਰਦੇ।
ਅੱਛਾ, ਮੈਂ ਇੱਕ ਚੀਜ਼ ਸਪੈਸ਼ਲ ਸੁਣੀ ਸੀ ਤੁਹਾਡੀ ਕਿ ਦੇਸੀ ਘਿਓ ਦੇ ਨਾਲ ਵੀ ਕੁਝ ਤਿਆਰ ਕਰਦੇ ਹੋ, ਕਿਹੜੀ ਚੀਜ਼ ਕਰਦੇ ਹੋ?
ਉਹ ਭਾਈ ਸਾਹਿਬ ਆਪਣੇ ਲੱਛਾ ਟਿੱਕੀ ਤਿਆਰ ਕਰਦੇ ਆ ਜੀ। ਲੱਛਾ ਟਿੱਕੀ ਆਪਣੇ ਇੱਥੇ ਹੁਣ ਚਲੋ ਫੇਮਸ ਹੋ ਗਈ ਆ, ਵੀਰ ਆਉਂਦੇ ਆ ਕਾਫੀ ਆਪਣੇ ਕੋਲ, ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਦਾ ਆ। ਤੇ ਮੇਰੇ ਹਿਸਾਬ ਨਾਲ ਤੇ ਆਪਣੇ ਪੱਟੀ ਜੀ ਤਰਨਤਾਰਨ ਸਾਹਿਬ ਵੀ ਅਜੇ ਨਹੀਂ ਹੈਗੀ ਲੱਛਾ ਟਿੱਕੀ। ਆਪਣੇ ਜ਼ਿਲ੍ਹੇ 'ਚ ਦਾਸ ਇਕੱਲਾ ਹੀ ਮੇਰੇ ਹਿਸਾਬ ਨਾਲ ਲੱਛਾ ਟਿੱਕੀ ਬਣਾਉਂਦਾ। ਹੋਰ ਸਾਡੇ ਪੱਟੀ 'ਚ ਹੋਰ ਵੀ ਟਿੱਕੀਆਂ ਬਥੇਰੇ ਵੀਰ ਬਣਾਉਂਦੇ ਆ, ਬਹੁਤ ਵਧੀਆ ਵਧੀਆ ਬਣਾਉਂਦੇ ਆ, ਪਰ ਲੱਛਾ ਟਿੱਕੀ ਸਾਡੇ ਕੋਲ ਹੀ ਆ, ਅਜੇ ਹੋਰ ਕੋਈ ਸਿੰਘ ਨਹੀਂ ਅਜੇ ਕਿਸੇ ਨੇ ਕੀਤੀ ਤਿਆਰ।
ਅੱਛਾ ਜੀ ਜੀ ਗੱਲ ਕਰਨ ਲੱਗਿਆ, ਇਹ ਫਿਰ ਕਿਸ ਤਰ੍ਹਾਂ ਮਤਲਬ ਆਇਆ ਮਨ ਦੇ ਵਿੱਚ ਵੀ ਯਾਰ ਆਪਾਂ ਬਰਗਰ ਨਿਊਡਲ, ਮੇਰੀ ਗੱਲ ਫੇਰ ਰੋਗੀ ਵਿੱਚ ਹਨਾ ਵੀ ਨਿਊਡਲ ਬਰਗਰ ਦੀ ਹੀ ਕੰਮ ਕਰ ਲਈਏ, ਫਿਰ ਕਿੱਥੋਂ ਸਿੱਖਿਆ ਤੇ ਕਿਸ ਤਰ੍ਹਾਂ ਮਨ ਜਾਈ?
ਜ਼ਿਲ੍ਹੇ 'ਚ ਆਪਣੇ ਕੋਲ ਹੀ ਆ ਇਕੱਲੇ ਲੱਛਾ ਟਿੱਕੀ। ਇਹ ਆ ਵੀ ਫਿਰ ਸੋਚਿਆ ਵੀ ਹੁਣ ਇਹ ਡਰਾਈਵਰੀ ਜਾ ਕੇ ਫਿਰ ਘਰੇ ਰਹਿੰਦੇ ਆਪਣੇ ਬੱਚਿਆਂ 'ਚ, ਅਠਾਰਾਂ ਉੱਨੀ ਸਾਲ ਬਾਹਰ ਰਹਿ ਰਹਿ ਕੇ ਵੀ ਮਨ ਅੱਕ ਗਿਆ। ਤੇ ਫਿਰ ਤੁਹਾਨੂੰ ਦੱਸਿਆ ਰਹਿਣ ਸਹਿਣ ਦਾ ਵੀ, ਫਿਰ ਖਾਣ ਪੀਣ ਦਾ, ਤੇ ਮੈਂ ਕਿਹਾ ਫਿਰ ਘਰੇ ਆਪਣੇ ਇੱਥੇ ਕੋਈ ਸ਼ਹਿਰ 'ਚ ਆਪਣੇ ਕੰਮ ਕਰੀਏ। ਤੇ ਹੁਣ ਹੋਰ ਤੇ ਫਿਰ ਕੋਈ ਕੰਮ ਆਇਆ ਨਹੀਂ, ਤੇ ਫਿਰ ਇੱਕ ਸਾਡਾ ਰਿਸ਼ਤੇਦਾਰ ਸੀ, ਉਹ ਇਹ ਕੰਮ ਕਰਦੇ ਮੋਗੇ ਸ਼ਹਿਰ 'ਚ ਰਹਿੰਦੇ ਆ, ਤੇ ਉਹ ਵੀ ਕਾਫੀ ਫੇਮਸ ਆ ਮੋਗੇ ਸ਼ਹਿਰ 'ਚ ਲੱਛਾ ਟਿੱਕੀ ਉਹਨਾਂ ਦੀ।
ਹੂੰ।
ਤੇ ਉਹ ਮੈਂ ਉਹਨਾਂ ਕੋਲ ਗਿਆ ਮਿਲਿਆ, ਤੇ ਫਿਰ ਉਹਨਾਂ ਨੂੰ ਮੈਂ ਇਸ ਤਰ੍ਹਾਂ ਬੇਨਤੀ ਕੀਤੀ, ਮੈਂ ਕਿਹਾ ਜੀ ਮੈਨੂੰ ਵੀ ਸਿਖਾਓ। ਤੇ ਉਹ ਕਹਿੰਦੇ ਇਹ ਕਿਹੜੀ ਗੱਲ ਆ, ਕੋਈ ਨਹੀਂ, ਜੇ ਤੇਰਾ ਮਨ ਆ ਤੇ ਆ ਜਾ, ਤੇ ਕੋਈ ਗੱਲ ਨੀ।
ਅਸੀਂ ਖਾਧੀ ਨਾ, ਸਾਨੂੰ ਬੜੇ ਸਵਾਦ ਲੱਗੀ ਤੇ ਕਹਿੰਦੇ ਅਸੀਂ ਇਹੀ ਸਿੱਖਾਂਗੇ ਤੇ ਇਹੀ ਕਰਾਵਾਂਗੇ ਕੰਮ।
ਤੇ ਅਸੀਂ ਉਹਨਾਂ ਤੋਂ ਛਕੀ,
ਅੱਛਾ, ਗੱਲ ਇੱਕ ਗੱਲ ਆ, ਮੈਂ ਇੱਕ ਗੱਲ ਮੈਂ ਕਰਨ ਲੱਗਾ, ਭੈਣ ਬਹੁਤ ਖੁਸ਼ ਆ, ਤੁਹਾਡੇ ਚਿਹਰੇ ਤੇ ਵੀ ਖੁਸ਼ੀ ਆ, ਭੈਣ ਤੇ ਬਹੁਤ ਜ਼ਿਆਦਾ ਖੁਸ਼ ਆ ਨਾ।
ਅਸੀਂ ਤੇ
ਮਤਲਬ ਉਹ ਜਦੋਂ ਗੁਰੂ ਕਿਰਪਾ ਕਰੇ ਹਨਾ, ਤੇ ਕਿਤੇ ਨਾ ਕਿਤੇ ਜਿਹੜਾ ਛੋਟਾ ਜਿਹਾ ਕੰਮ ਸ਼ੁਰੂ ਕਰੀਏ, ਕਦੇ ਸੋਚਿਆ ਨਹੀਂ ਹੁੰਦਾ ਵੀ ਯਾਰ ਇਹ ਨਿੱਕਾ ਜਿਹਾ ਕੰਮ ਸ਼ੁਰੂ ਕਰਨ ਲੱਗੇ ਆ, ਤੇ ਵੀ ਮਤਲਬ ਲੋਕ ਮਤਲਬ ਕਿਤੇ ਨਾ ਕਿਤੇ ਕਹਿ ਦਿੰਦੇ ਵੀ ਯਾਰ ਉਹ ਭਈਆਂ ਦੇ ਹੱਥ 'ਚ ਬੜਾ ਟੇਸਟ ਆ। ਤੇ ਉਹ ਵੀਡੀਓ ਵੀ ਤੁਹਾਨੂੰ ਪਤਾ ਪਿੱਛੇ ਜਿਹੇ ਬੜੀਆਂ ਵਾਇਰਲ ਹੋਈਆਂ ਵੀ ਕਿੱਦਾਂ ਭਈਏ ਗੰਦ ਪਾਉਂਦੇ ਨੇ, ਗੰਦੀਆਂ ਚੀਜ਼ਾਂ ਸਾਨੂੰ ਖਵਾਉਂਦੇ ਆ। ਤੇ ਉਹ ਉੱਥੇ ਹੀ ਹੁਣ ਸਾਫ ਸੁਥਰਾ ਜਿਹੜਾ ਲੋਕਾਂ ਨੂੰ ਮਿਲਦਾ ਤੇ ਮੈਸੇਜ ਦੇ ਵੀ ਵੱਡਾ ਤਗੜਾ।
ਨਹੀਂ ਬਿਲਕੁਲ ਜੀ, ਅਜੇ ਤਾਂ ਅਸੀਂ ਵੀ ਇੱਥੋਂ ਜਿੱਥੋਂ ਸਬਜ਼ੀ ਲਿਆਈ ਦੀ ਆ ਸਾਡੇ, ਉਹ ਵੀ ਅਹ, ਬੰਦੇ ਕਹਿ ਦਿੰਦੇ ਕਈ ਵਾਰ ਵੀ ਵੀ ਬ- ਬਾਬਾ ਜੀ ਆਹ ਸਬਜ਼ੀ ਹੈਗੀ ਆ ਜਾਂ ਤੁਸੀਂ ਕੱਲ੍ਹ ਆਈ ਤੇ ਜਾਂ, ਮੈਂ ਕਿਹਾ ਨਹੀਂ ਵੀਰ ਕੋਈ ਗੱਲ ਨਹੀਂ, ਸਾਨੂੰ ਅੱਜ ਵਾਲੀ ਸਬਜ਼ੀ ਦਿਓ, ਪੰਜ ਦਸ ਰੁਪਏ ਵੱਧ ਲੱਗ ਜਾਣਗੇ ਕੋਈ ਗੱਲ ਨਹੀਂ ਆ, ਪਰ ਅਸੀਂ ਜੇ ਸਾ- ਗਾਹਕ ਮੰਨ ਲਓ ਨਹੀਂ ਉਹਨੇ ਤੇ ਬਣੀ ਖਾਣੀ ਆ, ਪਰ ਸਤਿਗੁਰ ਸੱਚੇ ਪਾਤਸ਼ਾਹ ਦੇ ਵੇਂਹਦੇ ਆ ਕਿ ਨਹੀਂ। ਅਸੀਂ ਉਹਨੇ ਹਾਂ ਜੇ ਖਵਾਉਣਾ ਤੇ ਚੰਗਾ ਖਵਾਓ, ਰੁਪਈਏ ਭਾਵੇਂ ਪੰਜ ਦਸ ਘੱਟ ਵੱਜ ਜਾਣ ਕੋਈ ਗੱਲ ਨਹੀਂ ਆ, ਪਰ ਅਸੀਂ ਇਹ ਨਹੀਂ ਆ, ਗੁਰੂ ਦੀ ਨਿਗਾਹ 'ਚ ਵੀ ਸੱਚੇ ਹੋਣਾ ਹੈ ਤੇ ਉਹ ਤੇ ਚਲੋ ਗਾਹਕ ਦੀ ਨਿਗਾਹ 'ਚ ਤੇ ਹੈ ਹੀ ਆ, ਉਹਨਾਂ ਨੂੰ ਤੇ ਚੰਗਾ ਦੇਣ ਹੀ ਦੇਣਾ।
ਆ ਜੇ ਕਿਸੇ ਨੂੰ ਜੇ ਕਿਸੇ ਨੂੰ ਖਵਾਉਣਾ ਤੇ ਚੰਗਾ ਖਵਾਓ। ਫਿਰ ਹੁਣ ਮੰਨ ਲਓ ਵੀ ਬਾਹਰ ਦੇ ਲੋਕ ਜਿਹੜੇ ਨੌਜਵਾਨ ਗਏ ਬਾਹਰ ਦੇ ਮੁਲਕਾਂ 'ਚ ਹਨਾ, ਉਹ ਪੰਜਾਹ ਸੱਠ ਹਜ਼ਾਰ ਕੋਈ ਤੀਹ ਪੈਂਤੀ ਹਜ਼ਾਰ ਕਮਾਉਂਦਾ, ਤੇ ਮਤਲਬ ਇੱਥੇ ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਹਨਾ ਉਹਦੇ ਗਾਹਕ ਤੇ ਆ ਨਾ, ਵੈਸੇ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ?
ਨਹੀਂ ਬਹੁਤ ਵਧੀਆ ਜੀ, ਗੁਰੂ ਸਾਹਿਬ ਦੀ ਕਿਰਪਾ, ਮਹਾਰਾਜ ਦੀ ਚੜ੍ਹਦੀ ਕਲਾ ਹੈ। ਜਦੋਂ ਦਾ ਕੰਮ ਸ਼ੁਰੂ ਕੀਤਾ ਹੈ ਚੜ੍ਹਦੀ ਕਲਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਧੀਆ ਕਿਰਪਾ ਕੀਤੀ ਹੈ, ਚੜ੍ਹਦੀ ਕਲਾ, ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੰਦੇ ਮਹਾਰਾਜ, ਵਧੀਆ ਦੇਈ ਜਾਂਦੇ ਆ, ਆਪਣਾ ਦਾਲ ਫੁਲਕਾ ਵਧੀਆ ਚੱਲੀ ਜਾਂਦਾ ਜੀ।
ਬਿਲਕੁਲ ਨਾਲ ਦੀ ਨਾਲ ਗੁਰਬਾਣੀ ਚੱਲਦੀ ਪਈ ਆ ਹਨਾ, ਨਾਲ ਦੇ ਨਾਲ ਕੰਮ ਚੱਲੀ ਜਾਂਦਾ, ਗੁਰੂ ਦੀ ਕਿਰਪਾ।
ਹਾਂਜੀ।
ਤੇ ਦੂਜੀ ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਵਿਦੇਸ਼ਾਂ 'ਚ ਭੱਜੇ ਜਾਂਦੇ ਆ, ਆਪਣੇ ਪੰਜਾਬ ਨੂੰ ਛੱਡ ਕੇ, ਪੰਜਾਬ ਦੀ ਧਰਤੀ ਨੂੰ ਛੱਡ ਕੇ? ਪਿੱਛੇ ਲੰਮੇ ਸਮੇਂ ਦੇ ਵਿੱਚ ਜੋ ਆਪਾਂ ਇਹਨੂੰ ਕਹਿੰਦੇ ਸੀ ਮਿੱਤਰੋ ਪੰਜਾਬ ਸਾਡਾ ਸੋਨੇ ਦੀ ਚਿੜੀ, ਦਾ ਹੁਣ ਸੋਨੇ ਦੀ ਚਿੜੀ ਛੱਡ ਕੇ ਬਾਹਰ ਨੂੰ ਕਿਉਂ ਨਿਕਲ ਗਏ? ਕਿ ਸੋਨੇ ਦੀ ਚਿੜੀ ਖਤਮ ਚਲੇਗੀ ਇੱਥੋਂ ਉੱਡ ਕੇ?
ਨਹੀਂ ਜੀ, ਸੋਨੇ ਜੀ ਦੀ ਚਿੜੀ ਤਾਂ ਹਜੇ ਵੀ ਹੈਗੀ ਆ, ਹੀਰਿਆਂ ਦੀ ਚਿੜੀ ਆ ਇਹ, ਏਡੀ ਗੱਲ ਨਹੀਂ ਆ। ਬਸ ਇਹ ਆ ਵੀ ਸਾਨੂੰ ਤਰਾਸ਼ਣ ਦੀ ਥੋੜੀ ਲੋੜ ਆ, ਸਾਨੂੰ ਮਿਹਨਤ ਦੀ ਲੋੜ ਆ। ਅਸੀਂ ਉਹ ਮਿਹਨਤ ਇਹ ਨਹੀਂ ਮਿਹਨਤ ਕਰਦੇ ਨਹੀਂ ਆ, ਮਿਹਨਤ ਪ- ਪੰਜਾਬੀ ਆਪਣੇ ਇੱਕ ਨੰਬਰ ਤੇ ਆ, ਚਾਹੇ ਉਹ ਕਿਤੇ ਵੀ ਆ, ਦੇਸ਼ਾਂ 'ਚ ਆ ਚਾਹੇ ਵਿਦੇਸ਼ਾਂ 'ਚ ਆ, ਬਾਹਰ ਜਾ ਕੇ ਵੀ ਮਿਹਨਤਾਂ ਕਰਕੇ ਮੱਲਾਂ ਮਾਰੀਆਂ ਉਹਨਾਂ ਨੇ, ਏਡੀ ਗੱਲ ਨਹੀਂ ਆ। ਪਰ ਅਸੀਂ ਇਹ ਕਹਿੰਦੇ ਆ ਵੀ ਚਲੋ ਜਿਹਦਾ ਨਹੀਂ ਸਰਦਾ ਉਹ ਤੇ ਜਾਵੇ, ਪਰ ਜਿਹਦਾ ਸਰਦਾ ਕੋਈ ਚਲੋ ਚਾਰ ਰੁਪਏ ਇੱਥੇ ਆਪਣਾ ਭਾਵੇਂ ਛੋਟਾ ਛੋਟੇ ਤੋਂ ਸ਼ੁਰੂ ਕਰੋ, ਚਲੋ ਗੁਰੂ ਸਾਹਿਬ ਕਿਰਪਾ ਕਰਨ ਆਪੇ ਹੌਲੀ ਹੌਲੀ ਮਹਾਰਾਜ ਕਿਰਪਾ ਕਰਦੇ ਤਰੱਕੀ ਕਰੋਗੇ, ਕੋਈ ਗੱਲ ਨਹੀਂ, ਇੱਥੇ ਆ ਕੇ ਆਪਣਾ ਕੰਮ ਕਾਰ ਕਰੋ।
ਅੱਛਾ ਬਾਬਾ ਜੀ, ਇੱਕ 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 ਦੱਸਦਾ ਜੀ, ਹੋਰ ਪੈਂਤੀ ਤੋਂ ਚਾਲੀ ਲੱਖ ਰੁਪਈਆ ਲੋਕ ਲਾ ਕੇ ਕੈਨੇਡਾ ਜਾਂ ਅਮਰੀਕਾ ਜਾਂਦੇ ਆ ਹਨਾ, ਤੇ ਇੱਥੇ ਕਿੰਨਾ ਕੁ ਖਰਚਾ ਜਾਂ ਜਿਹੜਾ ਲਾ ਕੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਤੇ ਕੀ ਸੋਚਿਆ ਸੀ ਮਨ 'ਚ ਜਦੋਂ ਇਹ ਖਰਚਾ ਲਾ ਲਿਆ?
ਅਸੀਂ ਚਲੋ ਜੀ ਗੁਰੂ ਸਾਹਿਬ ਦੇ ਓਟ ਆਸਰੇ ਸਦਕਾ ਹੀ ਲਾਇਆ ਹੈ, ਤੇ ਮੇਰਾ ਤੇ ਅੱਸੀ ਪਚਾਸੀ ਨੱਬੇ ਹਜ਼ਾਰ ਯਾਨੀ ਕਿ ਲੱਖ ਦੇ ਕੇ ਅੰਦਰ ਲੱਗਾ ਹੈ ਜਦੋਂ ਇੱਥੇ ਛੋਟਾ ਜਿਹਾ ਸੈੱਟ ਜਿਹਾ ਕੀਤਾ ਸ਼ੁਰੂ, ਤੇ ਗੁਰੂ ਸਾਹਿਬ ਕਿਰਪਾ ਕਰਨ, ਬਾਕੀ ਉਹਦੇ ਓਟ ਆਸਰੇ ਸਦਕਾ ਹੀ ਅਸੀਂ ਕੀਤਾ ਜੀ, ਤੇ ਉਹਨਾਂ ਨੇ ਕਿਰਪਾ ਕੀਤੀ ਆ, ਉਹੀ ਬਰਕਤ ਪਾਉਂਦੇ ਆ ਮਹਾਰਾਜ।
ਪਹਿਲਾਂ ਸਾਨੂੰ ਉਮੀਦ ਨਹੀਂ ਸੀਗੀ ਪਰ।
ਬਾਕੀ ਵਧੀਆ ਰਿਸਪਾਂਸ ਆ, ਆਪਣੇ ਇਲਾਕੇ ਦੇ ਵਾਸੀ ਹੋਰ ਪਿੰਡਾਂ ਤੋਂ ਵੀ ਸੰਗਤ ਆਉਂਦੀ ਆ ਸਾਡੇ ਕੋਲ, ਜਿਵੇਂ ਜਿਵੇਂ ਵੀਡੀਓ ਕੋਈ ਦੇਖਦੇ ਵੀਰ ਹੁਣੀ, ਤੇ ਵਧੀਆ ਉਹ ਕਹਿੰਦੇ, ਜਿਹੜੇ ਵੀ ਆ ਕੇ ਵੀ ਛਕਦੇ ਆ ਉਹ ਕਹਿੰਦੇ ਠੀਕ ਆ, ਉਹ ਫਿਰ ਹੋਰ ਵੀ ਇੱਕ ਦੋ ਨੂੰ ਨਾਲ ਦੱਸਦੇ ਆ। ਅਸੀਂ ਇਹ ਵੀ ਬਚਨ ਕਰੀਦਾ ਵੀ ਬਾਬਾ ਜੀ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਆ ਜਾਂ ਚੀਜ਼ ਉਹ ਸਵਾਦ ਨਹੀਂ, ਸਾਨੂੰ ਦੱਸੋ। ਤੇ ਉਹ ਕਹਿੰਦੇ ਨਹੀਂ ਬਾਬਾ ਜੀ, ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ, ਵਧੀਆ, ਕੋਈ ਗੱਲ ਨੀ। ਉਹ ਫਿਰ ਗਾਂਹ ਹੋਰ ਵੀ ਦੱਸਦੇ ਆ ਕਸਟਮਰਾਂ ਨੂੰ।
ਬਿਲਕੁਲ ਸਰ, ਭੈਣ ਕੁਝ ਕਹਿਣਾ ਚਾਹੁੰਦੀ ਸੀ। ਹਾਂਜੀ ਭੈਣ ਜੀ, ਹੁਣ ਤੁਹਾਡੇ ਵੱਲ ਫੇਰ ਰੁਖ ਕਰ ਲੈਂਦੇ ਹਾਂ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਖੁਸ਼ ਹੈ ਭੈਣ, ਇਹ ਕਿਸੇ ਗੁਰੂ ਦੀ ਕਿਰਪਾ ਹੋਵੇ ਤਾਂ ਖੁਸ਼ ਦੇ ਹਨਾ ਹੋਈ ਹੋਣਾ ਆ, ਮਹਾਰਾਜ ਕਿਰਪਾ ਕਰਦਾ ਤਾਂ ਬੰਦਾ ਖੁਸ਼ ਹੀ ਹੁੰਦਾ। ਹਾਂਜੀ ਭੈਣ ਜੀ, ਅਸੀਂ ਤੁਹਾਡੀ ਉਹ ਵੀਡੀਓ ਬਣਾਈ, ਉਹ ਦਮਾਲਾ ਵੀ ਸਜਾਉਂਦੇ ਸੀ ਪਹਿਲੋਂ ਤਿਆਰੀ ਕਰਕੇ ਸਮਾਨ ਦੀ, ਕੁਝ ਦਮਾਲਾ ਸਜਾ ਕੇ ਹਨਾ ਸਮਾਨ ਤਿਆਰ ਕਰ ਰਹੇ ਸੀ ਤੁਸੀਂ, ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਮਤਲਬ ਜਦੋਂ ਆਪਾਂ ਕੰਮ ਕਰਦੇ ਹਾਂ, ਗੁਰੂ ਮਹਾਰਾਜ ਦੀ ਬਾਣੀ ਨਾਲ ਚੱਲਦੀ ਹੈ, ਨਾਲ ਕਸਟਮਰ ਭੁਗਤਾਉਣੇ ਨਾਲ ਸਮਾਨ ਤਿਆਰ ਕਰਦੇ ਹੋ ਵਧੀਆ ਤਰੀਕੇ ਨਾਲ, ਵਧੀਆ ਸਮਾਨ ਜਿਹੜਾ ਹਨਾ?
ਨਹੀਂ ਜੀ, ਬਹੁਤ ਵਧੀਆ ਲੱਗਦਾ ਸਾਨੂੰ ਤਾਂ, ਬਹੁਤ ਚੰਗਾ ਤੇ ਖੁਸ਼ੀ ਹੁੰਦੀ ਹੈ ਵੀ ਚਲੋ ਜਦੋਂ ਕੋਈ ਆ ਕੇ ਕਹਿੰਦਾ ਨਾ ਜੀ ਤੁਹਾਡੇ ਬਹੁਤ ਸਮਾਨ ਸਾਨੂੰ ਬਹੁਤ ਵਧੀਆ ਲੱਗਿਆ, ਤੁਹਾਡੀ ਟਿੱਕੀ ਬੜੀ ਸਵਾਦ ਸੀ, ਤੁਹਾਡੀ ਆਹ ਚੀਜ਼ ਬਹੁਤ ਸ- ਵਧੀਆ। ਹੁਣ ਆ ਕੇ ਸਾਨੂੰ ਬਾਰ-ਬਾਰ ਕਹਿੰਦੇ ਆ ਕਿ ਸਾਨੂੰ ਉਹ ਚੀਜ਼ ਬਣਾ ਕੇ ਦਿਓ, ਪਰ ਸਾਡੇ ਕੋਲ ਅਸੀਂ ਕਹਿੰਦੇ ਨਾ ਵੀ ਸਾਡੇ ਕੋਲ ਥੋੜਾ ਟਾਈਮ ਨਹੀਂ ਹੈਗਾ ਵੀ ਆਪਣਾ ਖੁਦ ਹੱਥੀਂ ਬਣਾਉਣਾ ਤੇ ਟਾਈਮ ਲੱਗਦਾ ਵਾ, ਫਿਰ ਦੁਕਾਨ ਲੇਟ ਖੁੱਲ ਜਾਂਦੀ ਹੈ, ਫਿਰ ਸਾਰੇ ਗਾਹਕ ਖੜੇ ਹੁੰਦੇ ਆ, ਕਹਿੰਦੇ ਨੇ ਨਹੀਂ ਛੇਤੀ ਖੋਲੋ ਤੁਸੀਂ, ਸਾਨੂੰ ਛੇਤੀ ਦਿਓ ਸਮਾਨ, ਤਾਂ ਫਿਰ ਤਾਂ ਕਰਕੇ ਨਾ ਥੋੜਾ।
ਬਿਲਕੁਲ। ਕਈ ਵਾਰੀ ਮੈਂ ਦੇਖਿਆ ਭੈਣ ਜੀ, ਜਦੋਂ ਮੈਂ ਵੇਖਿਆ ਸਾਢੇ ਦਸ ਗਿਆਰਾਂ ਵਜੇ ਹੁੰਦੇ, ਮੈਂ ਨਿਕਲਦਾ ਹੁੰਦਾ ਇੱਧਰ ਦੀ, ਵੇਖਦਾ ਹੁੰਦਾ ਵੀ ਮਤਲਬ ਰਸ਼ ਵੀ ਹੁੰਦਾ ਵੀ ਤੁਸੀਂ ਉੱਥੇ ਖੜੋਤੇ ਹੁੰਦੇ ਹੋ। ਇਹ ਕਿੰਨੇ ਕੁ ਵਜੇ ਤੱਕ ਦੁਕਾਨ ਜਿਹੜੀ ਚੱਲਦੀ ਰਹਿੰਦੀ ਰਾਤ ਨੂੰ?
ਇਹ ਆਪਣੀ ਸਾਢੇ ਨੌ ਦਸ ਵਜੇ ਤੱਕ ਚੱਲਦੀ ਹੈ ਦੁਕਾਨ। ਜੇ ਕੋਈ ਗਾਹਕ ਆ ਜਾਏ ਤਾਂ ਥੋੜਾ ਉਹਨਾਂ ਨੂੰ ਵੇਟ ਵੀ ਕਰਦੀ ਹੈ, ਸਮਾਨ ਦੇ ਵੀ ਦੇਈਦਾ ਵਾ।
ਅੱਛਾ, ਫਿਰ ਤਿਆਰ ਕਰਕੇ ਦੇ ਦਈਦਾ।
ਹਾਂਜੀ ਹਾਂਜੀ।
ਤਾਂ ਬਿਲਕੁਲ, ਤਾਂ ਬਹੁਤ ਪਿਆਰੀ ਵੀਡੀਓ ਤੇ ਬਹੁਤ ਪਿਆਰਾ ਗੁਰਸਿੱਖ ਜੋੜਾ ਜਿਹੜਾ ਇੱਥੇ ਜਿਹੜਾ ਫਾਸਟ ਫੂਡ ਦਾ ਕੰਮ ਕਰਕੇ ਤੇ ਜਿਹੜਾ ਚੰਗਾ ਲੋਕਾਂ ਨੂੰ ਫਾਸਟ ਫੂਡ ਖਾਣ ਨੂੰ ਜਿਹੜਾ ਦੇ ਰਿਹਾ। ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਇਹ ਅਜਿਹੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। Sada Punjab Canada TV ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ। ਤਾਂ ਅੱਜ ਗੁਰਸਿੱਖ ਜਿਹੜਾ ਜੋੜਾ ਜਿਹੜਾ ਫਾਸਟ ਫੂਡ ਦਾ ਕੰਮ ਕਰ ਰਿਹਾ ਹੈ, ਤਾਂ ਇੱਥੇ ਲੋਕ ਜਿਹੜੇ ਆ ਕੇ ਫਾਸਟ ਫੂਡ ਜਿਹੜਾ ਚੱਕਦੇ ਨੇ ਤਾਂ ਇੱਕ ਵਾਰੀ ਚੱਕਦੇ ਨੇ ਤਾਂ ਬਾਰ-ਬਾਰ ਆਉਂਦੇ ਨੇ। ਤਾਂ ਅਸੀਂ ਵੀ ਜਿਹੜਾ ਅੱਜ ਫਸਟ ਵਾਰ ਇੱਥੇ ਦੁਕਾਨ ਤੇ ਪਹੁੰਚੇ ਸਾਂ, ਤਾਂ ਲੱਛਾ ਟਿੱਕੀ ਦਾ ਟੇਸਟ ਕੀਤਾ ਤੇ ਵਾਕਈ ਦਿਲ ਖੁਸ਼ ਹੋ ਜਾਂਦਾ। ਤਾਂ ਐਡੇ ਪਿਆਰ ਦੇ ਨਾਲ ਜਿਹੜਾ ਜਿਹੜਾ ਪਰੋਸਦੇ ਨੇ ਖਾਣਾ, ਤੇ ਜਿੰਨੇ ਵੀ ਕਸਟਮਰ ਆਉਂਦੇ ਮੁੜ ਮੁੜ ਕੇ ਵਾਪਸ ਆਉਂਦੇ ਨੇ। ਤਾਂ ਸਾਡੇ ਨਾਲ ਵੀਰ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਪਹਿਲੋਂ ਸ਼ਾਇਦ ਮੇਰੇ ਹਿਸਾਬ ਨਾਲ ਕੀ ਖਾ ਰਹੇ ਭਾਈ ਪਹਿਲੋਂ?
ਆਪਾਂ ਸਰ ਪਹਿਲੋਂ ਖਾਧੀ ਟਿੱਕੀ ਜੀ। ਆਪਾਂ ਨੂੰ ਲੱਛੇ ਵਾਲੀ ਟਿੱਕੀ ਦੇਖੋ ਜਿਹੜੀ ਪੱਟੀ 'ਚ ਕੋਈ ਵੀ ਨਹੀਂ ਬਣਾਉਂਦਾ ਜੀ, ਤੇ ਇਹਨਾਂ ਨੇ ਸਾਨੂੰ ਖਵਾਈ ਆ।
ਹਾਂਜੀ
ਅਸੀਂ ਇਹਨਾਂ ਤੋਂ ਦਸ ਤੋਂ ਪੰਦਰਾਂ ਵਾਰੀ ਆ ਚੁੱਕੇ ਆ ਦੋ ਮਹੀਨੇ ਦੇ ਅੰਦਰ ਅੰਦਰ। ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ ਆਪਾਂ ਖਾਧੀ ਜੀ ਚਾਂਪ, ਉਹ ਵੀ ਆਪਾਂ ਨੂੰ ਬਹੁਤ ਵਧੀਆ ਲੱਗੀ ਆ। ਨਾਲ ਮੇਰੇ ਵੀਰ ਆਏ ਜੀ ਦੋ ਜੀ, ਤੇ ਇਹਨਾਂ ਨੂੰ ਵੀ ਤੁਸੀਂ ਪੁੱਛੋ ਕਿੱਦਾਂ ਦਾ ਲੱਗਾ ਜੀ।
ਹਾਂਜੀ, ਪਹਿਲਾਂ ਤਾਂ ਕੀ ਨਾਂ ਜੀ ਤੁਹਾਡਾ?
ਕੁਨਾਲ ਜੈਨ।
ਹਾਂਜੀ ਜੈਨ ਸਾਹਿਬ, ਅੱਜ ਪਹੁੰਚੇ ਹੋ ਇੱਥੇ, ਗੁਰਸਿੱਖ ਜੋੜਾ ਹੈ ਤੇ ਮਤਲਬ ਆਪਾਂ ਵੇਖਦੇ ਹਾਂ ਪ੍ਰਵਾਸੀ ਜਿਹੜੇ ਲੋਕ ਬਣਾਉਂਦੇ ਨੇ ਹਨਾ, ਤਾਂ ਕੁਝ ਨਾ ਕੁਝ ਵੀਡੀਓ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਵੀ ਮਤਲਬ ਸਾਰਿਆਂ ਨੂੰ ਨਹੀਂ ਕਹਿੰਦੇ ਆਪਾਂ, ਕੁਝ ਕੁ ਲੋਕ ਜਿਹੜੇ ਜਿਹੜੇ ਕੋਝੀਆਂ ਹਰਕਤਾਂ ਕਰਦੇ ਨੇ, ਜਿਹੜਾ ਲੋਕਾਂ ਨੂੰ ਆਪਣਾ ਗੰਦ ਮੰਦ ਖਵਾਉਣ ਦੇ ਵਿੱਚ, ਮਤਲਬ ਤੁਸੀਂ ਸਮਝਦੇ ਹੀ ਹੋ, ਵੀਡੀਓ ਦੇ ਵਿੱਚ ਆਪਾਂ ਦੇਖਦੇ ਹੀ ਰਹਿੰਦੇ ਹਾਂ, ਕਿਤੇ ਗੋਲ ਗੱਪੇ ਵਾਲੇ ਨੇ ਕਾਂਜੀ 'ਚ ਕੁਝ ਮਿਕਸ ਕਰਤਾ ਜਾਂ ਮਤਲਬ ਹੋਰ ਵੀ ਕਈ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਮਤਲਬ ਗਲਤ ਚੀਜ਼ਾਂ ਖਵਾਉਂਦੇ ਨੇ।
ਹਾਂਜੀ। ਇਹ ਹਾਂਜੀ ਹਾਂਜੀ।
ਤਾਂ ਅੱਜ ਇੱਥੇ ਪਹੁੰਚੇ ਹੋ, ਗੁਰਸਿੱਖ ਵੀਰ ਆ, ਤੇ ਕਿੱਦਾਂ ਦਾ ਤੁਹਾਨੂੰ ਲੱਗਾ ਇੱਥੇ, ਮਤਲਬ ਜੇ ਜਿਹੜਾ ਆ ਕੇ ਖਾ ਰਹੇ ਹੋ, ਟੇਸਟ ਕਰ ਰਹੇ ਹੋ?
ਮੈਂ ਤੁਹਾਡੀ ਗੱਲ ਤੋਂ ਹੀ ਗੱਲ ਕਰਨਾ ਚਾਹੂੰਗਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਬਾਜ਼ਾਰ 'ਚ ਕਈ ਜਗ੍ਹਾ ਤੇ ਮਤਲਬ ਕਿ ਹਾਈਜੀਨਿਕ ਰਹਿੰਦਾ ਹੈ, ਇੱਥੇ ਸਾਡੇ ਸਾਹਮਣੇ ਸਾਰੀ ਚੀਜ਼ ਬਣਦੀ। ਮੇਨ ਫਾਇਦਾ ਆਪਾਂ ਨੂੰ ਇਹ ਹੈ ਕਿ ਕੋਈ ਵੀ ਚੀਜ਼ ਆਪਾਂ ਖਾਣੀ ਹੈ, ਜਿਵੇਂ ਹੁਣ ਅਸੀਂ ਵੀ ਟਿੱਕੀ ਖਾਧੀ ਹੈ, ਸਾਨੂੰ ਪਤਾ ਸਾਡੇ ਸਾਹਮਣੇ ਬਣਦੀ ਵੀ ਹੈ, ਸਾਡੇ ਸਾਹਮਣੇ ਸਭ ਕੁਝ ਸਾਨੂੰ ਇੱਥੇ ਪ੍ਰੋਵਾਈਡ ਹੋਣਾ ਹੈ। ਕੋਈ ਉਹੋ ਜਿਹੀ ਗੱਲ ਨਹੀਂ ਕਿ ਸਾਫ਼ ਸਫਾਈ ਵੀ ਪੂਰੀ ਹੈ ਤੇ ਟਿੱਕੀ ਵੀ ਬਹੁਤ ਸਵਾਦ ਹੈ।
ਅੱਛਾ, ਮਤਲਬ ਇਹ ਮਤਲਬ ਮਤਲਬ ਇੱਥੇ ਪਿੱਛੇ ਕੋਈ ਨਹੀਂ ਮਤਲਬ ਹੈ ਵੀ ਜਿੱਥੇ ਕੋਈ ਜਿਹੜਾ ਪਿੱਛੋਂ ਬਣ ਕੇ ਆਏਗਾ ਤਾਂ ਅੱਗੇ ਬਾਅਦ ਚ ਅੱਗੇ ਆ ਕੇ ਸਲਫ ਹੋ ਜਾਊਗਾ?
ਸਾਡੇ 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 ਸਾਹਮਣੇ ਹੀ ਮਤਲਬ ਕਿ ਸਭ ਕੁਝ ਬਣਦਾ ਹੈ ਤੇ ਇੱਥੇ ਹੀ ਭਾਜੀ ਸਾਨੂੰ ਡਿਸ- ਇੱਥੇ ਪ੍ਰੋਵਾਈਡ ਕਰਦੇ ਨੇ ਸਾਡੇ ਸਾਹਮਣੇ ਹੀ ਖਲੋ ਕੇ। ਜੋ ਵੀ ਚੀਜ਼ ਤੁਹਾਨੂੰ ਚਾਹੀਦੀ, ਤੁਸੀਂ ਸਾਹਮਣੇ ਵੱਧ ਘੱਟ ਜੋ ਵੀ ਪਾਉਣ ਦੀ ਪਾ ਸਕਦੇ, ਪਿੱਛੇ ਜਾ ਕੇ ਕੋਈ ਕੁਝ ਨਹੀਂ ਹੈਗਾ ਤੇ ਸਾਫ਼ ਸਫਾਈ ਵੀ ਪੂਰੀ ਹੈ।
ਅੱਛਾ, ਜਿ- ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਟਿੱਕੀ ਬਣ ਆਈ ਸੀ, ਲੱਛਾ ਟਿੱਕੀ ਆਈ, ਉਹ ਤਾਂ ਮੈਂ ਵੇਖਿਆ ਵੀ ਅ, ਮੈਂ ਦੇਖਦਾ ਪਿਆ ਵੀ ਮਤਲਬ ਉਹਦੇ ਵਿੱਚ ਉਹਦੇ ਵਿੱਚ ਚਟਨੀ ਨਹੀਂ ਮਤਲਬ ਕਿ ਮਿਕਸ ਕੀਤੀ ਤੁਸੀਂ?
ਉਹ ਤੇ ਖਾਧੀ ਗਈ ਜੀ, ਨਹੀਂ।
ਨਹੀਂ, ਉਹਦੇ ਚਟਨੀ ਨਹੀਂ ਮਿਕਸ ਕੀਤੀ ਗੱਲ।
ਉਹ ਸਭ ਤੋਂ ਵਧੀਆ ਟਿੱਕੀ ਲੱਗੀ ਸਾਨੂੰ। ਅਸੀਂ ਮਤਲਬ ਕਿ ਅੱਗੇ ਵੀ ਦਸ ਪੰਦਰਾਂ ਵਾਰ ਆ ਚੁੱਕੇ ਹਾਂ, ਇਹ ਨਹੀਂ ਕਿ ਪਹਿਲੀ ਵਾਰ ਆਏ ਹਾਂ। ਸਾਨੂੰ ਟਿੱਕੀ ਇਹਨਾਂ ਦੀ ਵਾਕਈ ਬਹੁਤ ਸਵਾਦ ਲੱਗਦੀ ਹੈ ਤੇ ਸਾਫ਼ ਸੁਥਰੀ ਚੀਜ਼।
ਬਿਲਕੁਲ, ਅਸੀਂ ਵੀ ਟਿੱਕੀ ਖਾ ਕੇ ਆਏ ਸਾਂ, ਜੋ ਇਹਨਾਂ ਨੇ ਚਟਨੀ ਪਾਤੀ ਉਸ ਤੋਂ ਬਾਅਦ ਸਾਨੂੰ ਚਟਨੀ ਪਾਉਣ ਦੀ ਜ਼ਰੂਰਤ ਹੀ ਨਹੀਂ ਪਈ, ਮਤਲਬ ਵਧੀਆ ਲੱਗਾ ਟੇਸਟ।
ਟਿੱਕੀ ਵੱਲੋਂ ਕੋਈ ਕਮੀ ਨਹੀਂ ਹੈ ਜੀ, ਸਾਫ਼ ਸਫਾਈ ਵੀ ਪੂਰੀ ਹੈਗੀ ਹੈ। ਹੁਣ ਅਸੀਂ ਚਾਂਪਾਂ ਖਾਧੀਆਂ, ਚਾਂਪਾਂ ਵੀ ਬਿਲਕੁਲ ਸਵਾਦ ਲੱਗੀਆਂ ਸਾਨੂੰ। ਬਾਕੀ ਅਸੀਂ ਮੇਨ ਟਿੱਕੀ ਖਾਣ ਹੀ ਜ਼ਰੂਰ ਆਉਂਦੇ ਹਾਂ ਤੇ ਹੁਣ ਇਹਨਾਂ ਇਹਨਾਂ ਦੀ ਟਿੱਕੀ ਕਰਕੇ ਅਸੀਂ ਇਹਨਾਂ ਦੀ
ਅੱਛਾ, ਟਿ- ਟਿੱਕੀ ਦਾ ਟੇਸਟ ਕਿਦਾਂ ਦਾ ਲੱਗਦਾ?
ਟਿੱਕੀ ਦਾ ਜਿਹੜੇ ਕ੍ਰਿਸਪੀ ਖਾਂਦੇ ਆ, ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਸ਼ੌਕੀਨ ਹੈ ਟਿੱਕੀ ਦੇ ਜਿਹੜੇ, ਉਹਨਾਂ ਲਈ ਸਭ ਤੋਂ ਵਧੀਆ ਜੇ ਕ੍ਰਿਸਪੀ, ਪਤਾ ਹੀ ਨਹੀਂ ਲੱਗਦਾ ਆਲੂ ਵਿੱਚ ਹੈਗੇ ਕਿ ਨਹੀਂ, ਕ੍ਰਿਸਪੀ ਐਨ ਬਿਲਕੁਲ।
ਵੀ ਐਂ ਲੱਗਦਾ ਵੀ ਟਿੱਕੀ ਨਹੀਂ ਖਾ ਰਹੇ, ਵੀ ਕੋਈ ਹੋਰ ਹੀ ਚੀਜ਼ ਯੂਨੀਕ ਜੀ ਹੈ, ਪਰ ਟਿੱਕੀ।
ਯੂਨੀਕ ਜੀ ਹੈ, ਯੂਨੀਕ ਜੀ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ ਤੇ ਟੇਸਟ ਵੀ ਬਹੁਤ ਵਧੀਆ ਹੈ। ਤੇ ਜੇ ਤੁਸੀਂ ਪੈਕਿੰਗ ਵੀ ਕਰਵਾਉਣੀ ਹੋਵੇ, ਜਿਵੇਂ ਕਹੋ ਅਗਲੇ ਕਰ ਦਿੰਦੇ ਨੇ।
ਬਿਲਕੁਲ, ਜੇ ਇਹਨਾਂ ਕੋਲ ਪਹੁੰਚਣਾ ਹੋਵੇ ਤੇ ਕਿਹੜੀ ਲੋਕੇਸ਼ਨ ਹੈ?
ਇਹ ਲੋਕੇਸ਼ਨ ਆਪਣੀ ਇਹੀ ਵਾ ਜੀ, ਛੋਟੀ ਮੰਡੀ ਦੇ ਕੋਲ ਹੈ ਲੋਕੇਸ਼ਨ ਇਹ ਤੇ ਪੈਲਸ ਦੇ ਕੋਲ ਹੀ ਹੈ। ਮਤਲਬ ਕਿ ਤੁਸੀਂ ਮੇਨ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਇੱਥੇ ਏਜੰਸੀ ਹੈਗੀ ਹੈ, ਏਜੰਸੀ ਦੇ ਕੋਲ ਹੀ ਹੈ ਜਿਹਨੂੰ ਮਰਜ਼ੀ।
ਕਿ ਕਿਹੜੀ ਗੱਲ, ਕਿਹੜੀ ਏਜੰਸੀ ਹੈ ਜੀ?
ਹਾਂਜੀ, ਇਹ ਸ਼ਹੀਦ ਏਜੰਸੀ ਵੱਜਦੀ ਹੈ, ਸ਼ਹੀਦ ਏਜੰਸੀ ਵਾਲੀ ਰੋਡ ਹੈ।
ਕਿਹੜੀ ਏਜੰਸੀ ਹੈ? ਅੱਛਾ ਜੀ।
ਇਹ ਸਕੂਲ ਨੂੰ ਵੀ ਜਾਂਦੀ, ਛੋਟੇ ਸ਼ਹੀਦ ਸਕੂਲ ਨੂੰ ਵੀ ਰੋਡ ਜਾਂਦੀ ਹੈ। ਬਾਕੀ ਬਾਕੀ ਜਿੱਥੋਂ ਮਰਜ਼ੀ ਪੁੱਛਣ, ਮਸ਼ਹੂਰ ਹੀ ਹੈ ਜੀ ਅੱਜ ਕੱਲ੍ਹ ਤੇ ਇਹਨਾਂ ਦੀ ਟਿੱਕੀ ਫੇਮਸ ਹੈ ਜਿਹਨੂੰ।
ਅੱਛਾ, ਖਾਲਸਾ ਜੀ ਦੀ ਟਿੱਕੀ ਫੇਮਸ ਹੈ। ਤਾਂ ਸਾਡੇ ਨਾਲ ਤੀਜਾ ਵੀਰ ਵੀ ਜੁੜਿਆ, ਗੱਲਬਾਤ ਕਰ ਲੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਕਸ਼ੇ ਹੈ ਜੀ।
ਹਾਂਜੀ ਅਕਸ਼ੇ ਜੀ, ਤੇ ਅੱਜ ਪਹੁੰਚੇ ਹੋ ਇੱਥੇ, ਇਹਦਾ ਰੋਜ਼ਾਨਾ ਦੀ ਤਰ੍ਹਾਂ ਰੂਟੀਨ ਚ ਆਉਂਦੇ ਹੋ ਕਿ ਕਿੱਦਾਂ, ਮਤਲਬ ਅੱਜ ਪਹਿਲੀ ਵਾਰੀ?
ਇਹ ਆਪਾਂ ਪੰਜ ਸੱਤ ਵਾਰ ਆ ਗਏ ਆ ਜੀ ਤੇ ਟਿੱਕੀ ਤਾਂ ਆਪਾਂ ਇਹਨਾਂ ਦੀ ਖਾਂਦੇ ਰਹਿੰਦੇ ਆ। ਚਾਂਪ ਇਹਨਾਂ ਦੀ ਫਸਟ ਟਾਈਮ ਟਰਾਈ ਕੀਤੀ ਆਪਾਂ, ਬੈਸਟ ਆ ਚਾਂਪ ਵੀ ਵਧੀਆ।
ਤੇ ਕਿੱਦਾਂ ਦਾ ਲੱਗਾ ਫਿਰ ਚਾਂਪ ਅੱਜ ਪਹਿਲੀ ਵਾਰੀ?
ਚਾਂਪ ਵੀ ਬਹੁਤ ਵਧੀਆ ਜੀ, ਵਧੀਆ ਬਣਾਈ ਹੈ।
ਮਤਲਬ ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ, ਜਿਸ ਤਰ੍ਹਾਂ ਮਤਲਬ ਆਮ ਆਪਾਂ ਚੀਜ਼ਾਂ ਵੇਖਦੇ ਹਾਂ ਵੀ ਬਾਜ਼ਾਰ ਦੇ ਵਿੱਚ ਰੈਡੀਮੇਡ ਚੀਜ਼ਾਂ ਆਉਂਦੀਆਂ, ਟਿੱਕੀਆਂ ਵੀ ਰੈਡੀਮੇਡ ਅੱਜ ਕੱਲ੍ਹ ਆਉਣ ਲੱਗ ਪਈਆਂ, ਤੇ ਆਪਾਂ ਕਿਸੇ ਨੂੰ ਟਿੱਪਣੀ ਨਹੀਂ ਕਰਦੇ, ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਟਿੱਕੀ ਆਉਂਦੀ ਹੈ ਜੀ ਰੈਡੀਮੇਡ, ਹਨਾ? ਤੇ ਇੱਥੇ ਇੱਥੇ ਟਿੱਕੀ ਅ, ਸਾਹਮਣੇ ਬਣਦੀ ਹੈ ਜਾਂ ਫਿਰ ਇਹ ਵੀ ਰੈਡੀਮੇਡ ਹੀ ਹੈ?
ਨਹੀਂ, ਜਿਹੜੀ ਤਾਂ ਰੈਡੀਮੇਡ ਆਉਂਦੀ ਜੀ, ਕੀ ਪਤਾ ਉਹਨਾਂ 'ਚ ਕੀ ਪਾਇਆ ਅਗਲਿਆਂ ਨੇ, ਕਿੱਦਾਂ ਦੀ ਹੈ। ਇਹ ਤਾਂ ਸਾਹਮਣੇ ਰੋਜ਼ ਡੇਲੀ ਫਰੈਸ਼ ਤਿਆਰ ਕਰਦੇ ਆ ਜੀ, ਫਰੈਸ਼ ਇਹਨਾਂ ਦੀ ਹੈ ਤੇ ਡੇਲੀ ਸਾਰੇ ਖਾਂਦੇ ਆ ਜੀ, ਵਧੀਆ ਹੈ।
ਹਾਂਜੀ।
ਉਹ ਜਿਹੜਾ ਕਹਿ ਸਕਦੇ ਆ ਵੀ ਇੱਕ ਗੁਰਸਿੱਖ ਜੋੜਾ ਜਿਹੜਾ ਅੱਜ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਫਾਸਟ ਫੂਡ ਤਿਆਰ ਕਰਕੇ ਤੇ ਜਿਹੜਾ ਆਪਣਾ ਜਿਹੜਾ ਬਿਜ਼ਨਸ ਚਲਾ ਰਿਹਾ ਹੈ, ਤਾਂ ਬਿਜ਼ਨਸ ਦੇ ਵਿੱਚ ਜਿਹੜਾ ਗੁਰੂ ਮਹਾਰਾਜ ਆਪੇ ਜਿਹੜਾ ਵਾਧਾ ਬਣ ਗਏ ਨੇ, ਗੁਰੂ ਕਿਰਪਾ, ਜਦੋਂ ਗੁਰੂ ਦੀ ਕਿਰਪਾ ਹੀ ਹੋ ਜਾਵੇ ਤਾਂ ਪਿੱਛੇ ਕੀ ਰਹਿ ਜਾਂਦਾ ਹੈ। ਸੋ ਜੁੜੇ ਰਹੋ ਇਸ ਵੀਡੀਓ ਦੇ ਨਾਲ।